ਕਹੀਂਦਾ ਇੱਕ ਬਾਂਹ ਪਰ ਸਾਲੇ ਵਾਲ ਹੈਗੇ, ਇੱਕ ਪਰ ਹੈ ਨਹੀਂ।
ਉਹ ਟੈਟੂ ਬਣਾਤਾ ਭਾਈ।
ਹੈਂ?
ਲੈ ਦੇਖ ਤਾਂ।
ਹੁਣ ਇਹ ਮੇਰੀ ਗੱਲ ਸੁਣ ਤੂੰ।
ਇਹ ਕਲਾਕਾਰੀ ਦੇਖ ਤੂੰ ਬੰਦੇ ਦੀ।
ਕਲਾਕਾਰੀ ਤਾਂ ਹੈ ਤਾਂ ਲੱਗਦਾ ਤਾਂ ਵਧੀਆ ਹੈ।
ਹਾਂ।
ਫਿਰ
ਇੱਕ ਹੋਰ ਆ ਬੰਦੇ ਨੂੰ ਮਾੜਾ ਮੋਟਾ।
ਜਿਹੜੇ ਹਿਸਾਬ ਨਾਲ ਤੇਰੀ ਬਾਂਹ ਹੈ, ਮੈਨੂੰ ਲੱਗਦਾ ਪੂਰਾ ਫਾਰਮ ਬਣ ਜਾਣਾ ਘੋੜਿਆਂ ਦਾ। ਲਓ ਜੀ, ਕੰਪਲੀਟ ਹੋਣੇ ਵਾਲਾ ਹੀ ਆ, ਥੋੜਾ ਜਿਹਾ ਰਹਿ ਗਿਆ।
ਬੰਦੇ ਦਾ ਪੂਰਾ ਬੁਰਾ ਹਾਲ ਹੋਇਆ ਪਿਆ।
ਅਜੇ ਕਿੱਥੇ ਕੰਪਲੀਟ ਯਾਰ?
ਹੈਂ?
ਮਾੜਾ ਜ਼ੂਮ ਕਰਕੇ ਦਿਖਾ ਬਾਈ ਬੰਦੇ ਦਾ।
ਹਜੇ ਤਾਂ ਬਹੁਤ ਬੁਰਾ ਹਾਲ।
ਜ਼ੂਮ ਕਰਕੇ ਦਿਖਾ ਬੰਟੀ।
ਬਾਈ ਜਮਾ ਹੀ ਦਲੇਰ ਨਹੀਂ ਹੈਗਾ ਇਹ। ਉਹ ਟੈਟੂ ਦਾ ਸਿਰਾ ਲਾਇਆ ਹੋਇਆ ਬਾਈ ਨੇ।
ਨਾ, ਕੰਮ ਬਹੁਤ ਵਧੀਆ ਯਾਰ।
ਬਾਈ ਬਾਕੀ ਬਾਈ ਬ੍ਰੇਕਾਂ ਬਹੁਤ ਦੇ ਦਿੰਦਾ, ਇਹ ਟੈਨਸ਼ਨ ਨਹੀਂ ਹੈਗੀ ਬੜੀ।
ਇਸ ਗੱਲ ਦੀ ਬਾਈ ਪੂਰੀ ਉਹ ਹੈ, ਬੰਦੇ ਨੂੰ ਮੌਕਾ ਦਿੰਦਾ ਬਾਈ।
ਹਾਂ ਵੀ ਅਗਲਾ ਕਾਹਲੀ ਕਰਦਾ।
ਟੈਟੂ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੋਈ ਵੀ ਆ, ਕਿਉਂਕਿ ਜਿਹੜਾ ਨੀਚੇ ਵਾਲੀ ਥੀਮ ਵੀ ਆ ਬਣਾਈ ਵੀ ਆਪਾਂ, ਇਹ ਵੀ ਵੀਰੇ ਦੀ ਰੀਅਲ ਹੀ ਫੋਟੋ ਆ ਵੀਰੇ।
ਦਿਖਾ ਦੇ ਬਾਈ।
ਹਾਂ, ਰੀਅਲ ਫੋਟੋ ਬਣਾਈ ਹੋਈ।
ਤੇ ਜਦੋਂ ਆਪਾਂ ਨਾਰਮਲ ਲੁੱਕ, ਨਾਰਮਲ ਕਰੀ ਨਾਰਮਲ ਬਾਂਹ ਰੱਖਦੇ ਤਾਂ ਬਾਹਰੋਂ ਵੀ ਬਹੁਤ ਸੋਹਣੀ ਲੁੱਕ ਆ ਰਹੀ ਆ।
ਹਾਂ
ਤੇ ਇਹ ਪੈਟਰਨ ਆਪਾਂ ਤਾਂ ਹੀ ਇੱਦਾਂ ਰੱਖਿਆ ਹੋਇਆ, ਤੇ ਇਹ ਸ਼ੇਡ ਆਪਾਂ ਤਾਂ ਰੱਖੀ ਕਿਉਂਕਿ ਇਨ ਫਿਊਚਰ ਬਾਈ ਨੇ ਕੋਈ ਹੋਰ ਟੈਟੂ ਬਣਾਉਣਾ ਤਾਂ ਈਜ਼ੀਲੀ।
ਹਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਅੱਜ ਦੇ ਨਵੇਂ ਬਲੌਗ 'ਚ। ਤੇ ਬਾਕੀ ਬਾਈ ਆਪਣੇ ਬਹੁਤ ਟਾਈਮ ਦੀਆਂ ਰੀਝਾਂ ਤੀਆਂ ਟੈਟੂ ਬਣਾਉਣ ਦੀਆਂ, ਤੇ ਅੱਜ ਬਾਈ ਉਹ ਦਿਨ ਆ ਗਿਆ ਟੈਟੂ ਵਾਲਾ। ਤੇ ਆਪਾਂ ਨੇ ਹੀਰੇ ਦੀ ਫੋਟੋ ਬਣਾਉਣੀ ਸੀ, ਜਿਵੇਂ ਪਹਿਲਾਂ ਵੀ ਬਲੌਗਾਂ 'ਚ ਦੱਸਦਾ ਹੁੰਦਾ ਤਾਂ ਮੈਂ, ਤੇ ਟਾਈਮ ਨਹੀਂ ਲੱਗਦਾ ਤਾਂ ਆਪਣਾ ਤੁਹਾਨੂੰ ਪਤਾ ਕੰਮ ਕਾਰ ਕਰਕੇ, ਕਿਉਂਕਿ ਇਹਨੂੰ ਬਾਈ ਜਦ ਟੈਟੂ ਬਣ ਜਾਂਦਾ ਉਹੀ 10 ਕੁ ਦਿਨ ਤਾਂ ਪੰਪ ਨਹੀਂ ਕਰਨਾ ਹੁੰਦਾ, ਤੇ ਕਿਉਂਕਿ ਕੰਮ ਕਾਰ ਕਰਦਾ ਜ਼ੋਰ ਹੁੰਦਾ, ਫਿਰ ਉਹਦੇ ਕਰਕੇ ਹੁਣ ਆਹ ਵਿੱਚ ਵਾਲੇ ਦਿਨ ਵਿਹਲੇ ਹੀ ਹੁੰਦੇ ਆ, ਗਾਹਾਂ ਜੇ ਵਾਢੀਆਂ ਆ ਜਾਣੀਆਂ ਫਿਰ ਬਣਨਾ ਨਹੀਂ ਹੈਗਾ, ਫਿਰ ਖਰਾਬ ਵੀ ਹੋ ਜਾਣਾ। ਤਾਂ ਕਰਕੇ ਆਪਾਂ ਪਹਿਲਾਂ ਹੀ ਲੱਗੇ ਹਾਂ ਹੁਣ ਕਰਾਉਣ ਬਾਈ ਟੈਟੂ। ਬਹੁਤ ਟਾਈਮ ਦਾ ਬਾਈ ਪੂਰੀ ਇੱਛਾ ਤੀ ਵੀ ਬਣਾਉਣ ਦੀ, ਟਾਈਮ ਹੀ ਨਹੀਂ ਲੱਗਦਾ ਤਾ। ਜੇ ਟਾਈਮ ਮਿਲਦਾ ਤਾ ਤਾਂ ਫਿਰ ਬਾਈ ਕੋਲ ਬੁਕਿੰਗ ਚੱਲਦੀ ਹੁੰਦੀ ਸੀ। ਤੇ ਆਪਣੀ ਹੋਈ ਵੀ ਬਾਈ 5-6 ਦਿਨ ਦੀ ਗੱਲ ਹੋਈ ਵੀ ਆ ਵੀਰੇ ਨਾਲ, ਤੇ ਅੱਜ ਟਾਈਮ ਮਿਲਿਆ ਹੋਇਆ ਤਾ ਆਪਾਂ ਨੂੰ, ਤੇ ਅੱਜ ਬਣਾਉਣ ਲੱਗੇ ਹਾਂ ਆਪਾਂ। ਬਾਕੀ ਵੀਰੇ ਦਾ ਕੰਮ ਬਾਈ ਬਹੁਤ ਜ਼ਿਆਦਾ ਸੋਹਣਾ ਹੈ। ਵੀਰੇ ਨੇ ਆਪਾਂ ਨੂੰ ਪ੍ਰਿੰਟ ਕੱਢ ਕੇ ਦਿਖਾਇਆ ਤਾ ਪਹਿਲਾਂ, ਫੋਟੋ ਭੇਜੀ ਤੀ, ਤੇ ਉਹ ਆਪਣੇ ਪੂਰਾ ਪਸੰਦ ਆ ਗਿਆ, ਆਪਾਂ ਨੇ ਜਦੇ ਹਾਂ ਕਰਤੀ ਵੀ ਤਿਆਰ ਕਰਦੇ ਵੀਰੇ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਜ ਕਿਵੇਂ ਦਾ ਨਾ ਤਿਆਰ ਕਰਦੇ ਆ ਬਾਈ। ਤੇ ਕੰਮ ਬਾਈ ਬਹੁਤ ਸੋਹਣਾ, ਆਪਾਂ ਨੇ ਪੂਰਾ ਦੇਖਿਆ ਪਹਿਲਾਂ, ਤਾਂ ਹੀ ਆਪਾਂ ਤਸੱਲੀ ਨਾਲ ਕਰਾਉਣ ਲੱਗੇ ਹਾਂ। ਬਣ ਸਸਤੇ ਵੀ ਬਾਈ ਟੈਟੂ ਜਾਂਦੇ ਆ, ਸਸਤਿਆਂ ਦਾ ਚੱਕਰ ਐਂ ਪੈਂਦਾ ਏ, ਇੱਕ ਤਾਂ ਬਾਈ ਰਿਸਕ ਆ, ਠੀਕ ਆ, ਕੋਈ ਆਪਣੇ ਅੰਦਰ ਕੋਈ ਇਨਫੈਕਸ਼ਨ ਨਾ ਹੋ ਜਾਵੇ ਜਾਂ ਹੋਰ ਚੀਜ਼ ਨਾ ਹੋ ਜਾਵੇ, ਉਹ ਚੀਜ਼ ਦਾ ਬਾਈ ਬਹੁਤ ਜ਼ਰੂਰ ਧਿਆਨ ਰੱਖਦੇ ਆ ਨਾ, ਕਿਉਂਕਿ ਬਾਡੀ ਨਾਲ ਬਾਈ ਆਪਾਂ ਛੇੜਛਾੜ ਕਰਨੀ ਆ ਇਹ, ਫਿਰ ਇਹ ਤਾਂ ਜ਼ਰੂਰੀ ਆ ਧਿਆਨ ਰੱਖ ਕੇ ਚੱਲੀਏ ਆਪਾਂ। ਤੇ ਬਾਕੀ ਬਾਈਆਂ ਦੀ ਸ਼ੌਪ ਹੈਗੀ ਆ ਬਾਈ, ਇਹ ਮਾਡਲ ਟਾਊਨ ਆ ਰੋਪੜ 'ਚ, ਤੇ ਸਿਟੀ ਸੈਂਟਰ ਪੈਂਦਾ ਨਾ ਵੀਰੇ, ਤੇ ਉੱਥੇ ਬਾਈਆਂ ਦੀ ਸ਼ੌਪ ਆ ਇਹ।
ਹਾਂਜੀ ਹਾਂਜੀ ਭਾਈ।
ਤੇ ਬਾਕੀ ਤੁਹਾਨੂੰ ਬਾਹਰ ਦੇ ਪੂਰੀ ਲੋਕੇਸ਼ਨ ਦਿਖਾ ਦੂੰਗਾ ਮੈਂ। ਤੇ ਕੰਮ ਬਾਈ ਬਹੁਤ ਸੋਹਣਾ ਕਰਦੇ ਆ। ਬਾਕੀ ਤੁਹਾਨੂੰ ਪ੍ਰਿੰਟ ਜਾਂ ਛਾਪਾ ਲਾਉਣਾ ਉਹ ਦਿਖਾਉਂਦੇ ਆ ਵੀ ਕਿਵੇਂ ਦਾ ਤਿਆਰ ਕਰਦਾ ਬਾਈ। ਤੇ ਵੀਰੇ ਦਾ ਪੂਰਾ ਐਨ ਵਧੀਆ ਘੈਂਟ ਕੰਮ ਆ। ਤੇ ਬਾਕੀ ਬਾਈ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਤੇ ਬਾਈ ਜੇ ਕਿਸੇ ਨੇ ਬਣਵਾਉਣਾ ਹੋਇਆ ਤਾਂ ਜ਼ਰੂਰ ਕੰਟੈਕਟ ਕਰ ਲਿਓ। ਬਾਕੀ ਆਪਾਂ ਜੋ ਹੋਊਗਾ ਬਾਈ ਟੈਟੂ 'ਚ ਹੈ ਨਾ, ਵੀ ਕੋਈ ਘਾਟ ਵਾਧ ਲੱਗੀ ਆਪਾਂ ਉਹ ਵੀ ਦੱਸਾਂਗੇ, ਜੇ ਪੂਰਾ ਵਧੀਆ ਹੋਇਆ ਤਾਂ ਵੀ ਦੱਸਾਂਗੇ ਹੈ ਨਾ। ਤੇ ਠੀਕ ਆ ਜੀ, ਬਾਕੀ ਦਿਖਾਉਂਦੇ ਆ ਤੁਹਾਨੂੰ ਫਿਰ ਪ੍ਰਿੰਟ ਹੋਏ ਤੇ। ਹਾਂਜੀ ਬਾਈ, ਚੱਲ ਰਿਹਾ ਟੈਟੂ ਦਾ ਕੰਮ ਤੇ ਬਹੁਤ ਬੁਰਾ ਹਾਲ ਹੁੰਦਾ ਬਾਈ। ਉਰੇ ਥੱਲੇ ਵਾਲੀ ਸਾਈਡ ਜ਼ਿਆਦਾ ਬੁਰਾ ਹਾਲ ਹੁੰਦਾ, ਥੋੜ੍ਹਾ ਜਿਹਾ ਉਰੇ ਆ ਕੇ ਸਕੂਨ ਜਿਹਾ ਮਿਲਿਆ। ਥੱਲੇ ਕੰਪਲੀਟ ਜੇ ਹੋ ਰਿਹਾ, ਬਾਕੀ ਉੱਪਰ ਰਹਿ ਗਿਆ ਹੁਣ। ਤੇ ਲੱਗੇ ਵੀ ਆ ਬਾਈ ਪ੍ਰਿੰਟ ਆ, ਇਹ ਹੀਰੇ ਦੀ ਫੋਟੋ ਬਣਵਾਈ ਆਪਾਂ ਨੇ। ਬਾਕੀ ਇੰਸਟਾ ਪਰ ਵੀ ਪਾਈ ਵੀ ਆ ਫੋਟੋ, ਮੈਂ ਦੇਖ ਲਿਓ ਤੁਸੀਂ। ਤੇ ਸੇਮ ਐ ਡਿਟੇਲਿੰਗ ਪੂਰੀ ਵਧੀਆ ਆ ਰਿਹਾ ਕੰਮ। ਤੇ ਹੁਣ ਬਾਕੀ ਚਾਹ ਵਾਲਾ ਟਾਈਮ ਹੋ ਗਿਆ ਫੇਰ, ਹੁਣ ਇਹ ਪੂਰਾ ਬਣਾ ਕੇ ਹੀ ਫੇਰ ਸਾਹ ਲੈਣਾ। ਕੰਪਲੀਟ ਕਰਤਾ ਤਾਂ ਕਰਤਾ, ਜੇ ਮੁੜ ਕੇ ਰੁਕ ਗਏ ਤਾਂ ਫਿਰ ਬਾਂਹ ਸੁੰਨ ਹੋ ਜਾਣੀ। ਹੁਣ ਸੁੰਨ ਹੋਈ ਵੀ ਆ, ਫਿਰ ਬਾਅਦ 'ਚੋਂ ਠੰਡੀ ਜਿਹੀ ਹੋ ਜਾਣੀ, ਫਿਰ ਲੋਟ ਨਹੀਂ ਆਉਣਾ ਕੰਮ। ਹੈ ਬੰਟੀ?
ਕੰਮ ਬਹੁਤ ਸੋਹਣਾ ਬਾਈ ਦਾ ਯਾਰ।
ਕੰਮ ਬਹੁਤ ਸੋਹਣਾ ਬਾਈ ਕਰਦਾ ਬਾਈ।
ਹਾਂ, ਰੀਝ ਲਾਈ ਵੀ ਆ। ਰੀਝ ਤੇਰੀ ਵੀ ਲੱਗੀ ਵੀ ਆ, ਤੇਰੀ ਵੀ ਟੀਰ ਲੱਗੀ ਲੱਗਦੀ ਮੈਨੂੰ।
ਬਾਕੀ ਵੀਰੇ ਨਾਲ ਮਿਲਾ ਦਿਓ ਉਹਦੇ ਵੀਰਾ। ਕਿਹਦੀ? ਤੇ ਕਿਆ ਹਾਲ ਆ ਵੀਰੇ?
ਆ ਬਾਈ ਆ।
ਵਧੀਆ ਵਧੀਆ ਬਾਈ।
ਤੇ ਬਾਕੀ ਬਾਈ ਨਾਲ ਬਾਈ ਕੰਟੈਕਟ ਕਰ ਲਿਓ, ਤੇ ਨੰਬਰ ਵੀ ਆਪਾਂ ਨੇ ਸਕਰੀਨ ਤੇ ਦੇ ਦੇਣਾ, ਤੇ ਬਾਹਰ ਤੇ ਆਪਾਂ ਨੇ ਸ਼ਾਪ ਵੀ ਦਿਖਾ ਦੇਣੀ ਵੀਰੇ ਦੀ। ਤੇ ਫੁੱਲ ਟੈਟੂ ਕਰਨਾ ਇਹ ਬਾਈ, ਤੇ ਜਿੰਨਾ ਹੁਣ ਬਾਈ ਕਰਿਆ ਪੂਰਾ ਐਨ ਰੀਝਾਂ ਨਾਲ।
ਬਾਕੀ ਇਹਦੇ ਵੀ ਹਾਈਲਾਈਟਸ ਐਡ ਹੋਣਗੀਆਂ ਤੇ
ਬਹੁਤ
ਅੱਛਾ ਜੀ,
ਇਹ ਤੋਂ ਉੱਪਰ ਵੀ ਪ੍ਰਿੰਟ ਆ ਵੀਰੇ ਨੂੰ ਦਿਖਾ ਦੂੰਗਾ ਮੈਂ।
ਹਾਂ ਉੱਪਰ ਦਿਖਾ ਦਿਓ ਵੀਰੇ।
ਕੰਮ ਬਹੁਤ ਸੋਹਣਾ ਬਾਈ ਦਾ।
ਉੱਪਰ ਇਹੀ ਐਡ ਕਰਾਂਗੇ ਆਪਾਂ ਵੀਰੇ ਦੇ, ਤੇ ਇਹ ਵੀ ਇਹਨਾਂ ਦੀ ਆਪ ਦੀ ਹੀ ਫੋਟੋ ਆ ਜਿਹੜੀ ਨੀਚੇ ਆਪਾਂ ਥੀਮ ਰੱਖੀ ਵੀ ਆ, ਤੇ ਇਹਦੇ ਉੱਪਰ ਆਪਾਂ ਆਹ ਐਡ ਕਰੂੰਗੇ। ਤੇ ਤਕਰੀਬਨ ਬਾਈ ਆਪਾਂ ਨੂੰ 6-7 ਘੰਟੇ ਕੰਪਲੀਟ ਹੋ ਜਾਣਾ, 6-7 ਘੰਟੇ ਲੱਗ ਜਾਣੇ।
ਹਾਂ 6-7 ਘੰਟੇ ਤਾਂ ਲੱਗੇ ਜਾਣੇ।
ਤੇ ਬਾਕੀ ਤੁਹਾਨੂੰ ਪੂਰਾ ਕਰਕੇ ਸ਼ੋਅ ਕਰਦੇ ਆ ਬਾਈ।
ਹਾਂ ਬਾਕੀ ਬਹੁਤ ਸੋਹਣਾ ਕੰਮ ਹੋ ਰਿਹਾ ਬਾਈ, ਤੇ ਚਾਹ ਪਾਣੀ ਦੀ ਪੂਰੀ ਸੇਵਾ ਚੱਲ ਰਹੀ ਆ।
ਬਾਕੀ ਬੰਦਾ ਉਹ ਵੀ ਵੀਰਾ ਬਹੁਤ ਨਾਈਸ ਆ, ਵੀਰਾ ਬਹੁਤ ਨਾਈਸ ਆ ਮੈਂ ਕਿਹਾ।
ਹੈਂ ਬਾਕੀ ਇਹ ਸਨੀ ਰਾਮਗੜੀਏ ਦੇ ਪਿੰਡ ਦਾ ਹੀ ਆ ਵੀਰਾ।
ਹੂੰ
ਹਾਂ, ਉਹਨਾਂ ਦੇ ਪਿੰਡ ਦਾ ਹੀ ਆ ਬਾਈ।
ਹਾਂ ਉਹਨਾਂ ਦੇ ਪਿੰਡ ਦਾ ਹੀ ਆ, ਉਹਨੇ ਹੀ ਕਰੀ ਵੀ ਤੀ ਗੱਲ ਪਹਿਲਾਂ ਹੀ, ਤੇ ਰਹਿ ਜਾਂਦਾ ਤਾਂ ਹਰੇਕ ਵਾਰੀ ਟੈਟੂ। ਬਾਕੀ ਹੁਣ ਬੰਟੀ ਰੋਂਦਾ ਦੇਖਣ ਵਾਲਾ ਹੈ।
ਬਹੁਤ ਵਾਰੀ ਪੁੱਛਿਆ ਮੈਂ ਬਾਈ ਨੇ, ਘੱਟੋ ਘੱਟ 4-5 ਵਾਰੀ ਪੁੱਛ ਲਿਆ ਬਾਈ ਨੇ।
ਹਾਂ 4-5 ਬੰਦਿਆਂ ਨੇ ਪੁੱਛ ਲਿਆ ਮੈਂ।
ਤੇ ਹਾਂ, ਫਾਈਨਲੀ ਅੱਜ ਆ ਕੇ ਵੀਰੇ ਦਾ ਬਣ ਜਾ ਰਿਹਾ ਟੈਟੂ।
ਹਾਂ ਟੈਟੂ ਕੰਮ ਵਧੀਆ ਬਾਈ, ਐਨ ਤਸੱਲੀ ਆ ਪੂਰੀ।
ਹੂੰ ਬਹੁਤ ਸੋਹਣਾ ਕੰਮ ਆ ਬਾਈ।
ਤੇ
ਜੇ ਕਿਸੇ ਨੇ ਬਣਾਉਣਾ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰਿਓ।
ਜ਼ਰੂਰ ਕੰਟੈਕਟ ਕਰ ਲਿਓ। ਬਾਕੀ ਮੈਨੂੰ ਰੋਂਦੇ ਨੂੰ ਦੇਖਣ ਰਿਹਾ ਹੈ। ਤੋਬਾ ਤੋਬਾ ਤੋਬਾ। ਆ ਜਿਹੜੀ ਇੱਕ ਆਹ ਸੂਈ ਹੈ ਨਾ, ਆਹ ਸੰਤਰੀ ਜੀ, ਇਹ ਕੰਮ ਖਰਾਬ ਕਰਦੀ ਹੈ, ਇਹਦਾ ਪਵਾੜਾ।
ਸੂਈ ਨਹੀਂ ਹੈ ਬਾਈ, ਸੂਈ ਨਹੀਂ ਹੈ, ਮਾਈਂਡ ਸੈਟ ਹੈ ਇਹ ਬਾਈ।
ਹਾਂ,
ਬਾ ਵੀਰੇ ਨੂੰ ਕਿਹਾ ਵੀ ਆਪਣਾ ਗੱਲਾਂ 'ਚ ਪੈ ਜਾਓ।
ਉਹ ਹੁਣ ਗੱਲਾਂ 'ਚ ਪਾਇਆ ਵਾ ਤਾਂ ਹੁਣ ਸੈੱਟ ਤਾਂ ਇਹ ਆ ਗਏ।
ਹਾਂ, ਹੁਣ ਸੈੱਟ ਸੀ ਨਾ ਬਾਈ, ਇਹ ਮਾਈਂਡ ਸੈਟ ਹੈ ਵੀਰੇ ਸਾਰਾ।
ਇੱਕ ਹੋਰ ਆ, ਇਹਨਾਂ ਨੇ ਆ ਕੇ ਨਾ ਪਹਿਲਾਂ ਨੂਨ ਪਾਇਆ ਜ਼ਖਮਾਂ ਪਰ।
ਫਿਰ ਧਿਆਨ ਇੱਕ ਸਾਈਡ ਰਹਿੰਦਾ ਹੋਣਾ।
ਹਾਂ ਹਾਂ ਕਿਆ ਹੁੰਦਾ।
ਚਲੋ ਬਾਕੀ ਟੈਟੂ ਬਣਨ ਤੋਂ ਬਾਅਦ ਦੇਖਦੇ ਆਂ, ਬਾਕੀ ਬਾਈ ਘਰੇ ਵੜਦੇ ਨਹੀਂ ਵੜਦੇ ਵੀ ਬਾਈ ਦੱਸੂਗੇ ਤੁਹਾਨੂੰ, ਇਹ ਘਰ ਦਾ ਤਾਂ ਆਲਰੇਡੀ ਗਾਲਾਂ ਪੈ ਗਈਆਂ ਬਾਈ ਨੂੰ।
ਚੱਲ ਹੁਣ ਸੈੱਟ ਆ। ਘਰ ਤੇ ਵੀ ਕਿਹਾ ਹੋਇਆ ਕਹਿੰਦਾ ਬਣਵਾਉਣਾ ਨਹੀਂ।
ਚਲੋ ਬਾਕੀ ਬਾਈ ਦੇਖ ਆਪਾਂ ਕਰਦੇ ਆਂ ਕੰਟੀਨਿਊ।
ਸ਼ੌਂਕ ਆ ਯਾਰ ਬਹੁਤ ਟਾਈਮ ਦਾ ਬਾਈ।
ਬਾਕੀ ਦਿਖਾਉਂਦੇ ਆ ਤੁਹਾਨੂੰ ਐਂਡ 'ਚ
ਇਹ ਰੀਝ ਸੀਗੀ ਪੁਰਾਣੀ, ਉਹ ਅੱਜ ਪੂਰੀ ਹੋ ਰਹੀ ਆ।
ਸਭ ਕੁਝ।
ਹੁਣ ਤੂੰ ਚੱਲਦੀ ਦੀ ਨਾ ਬਣਾਈ, ਬੰਦ ਕਰ ਲੈ। ਬੰਟੀ ਦੁਖਦਾ ਆ, ਪਿੱਛੇ ਤੱਕ ਜਾਊਂਗਾ ਬਈ ਆ ਸਾਰਾ ਹੀ,
ਕਿੱਦਾਂ ਬਾਈ?
ਜਿਹੜੀ ਆ ਚੀਜ਼ ਆ।
ਹਾਂ ਹਾਂ,
ਇਹ ਪਹਿਲਾਂ ਵਾਲਾ ਕੰਪਲੀਟ ਹੋ ਗਿਆ, ਦੂਜਾ ਲੱਗੇ ਬਣਾਉਣ ਹੁਣ। ਲਾਉਣ ਲੱਗਿਆ ਬਾਈ ਪੇਪਰ ਇਹ।
ਹਾਂਜੀ ਹਾਂਜੀ।
ਉਹ ਮਾਰ ਲਈ ਲੈਣ ਬਾਈ ਨੇ।
ਮੈਂ ਤਾਂ ਕਹਿੰਦਾ ਬੰਟੀ ਬਹੁਤ ਚੱਲੀ ਆ।
ਕੁਛ ਨਹੀਂ ਦਰਦ ਹੋਇਆ, ਉਹ ਤਾਂ ਪਤਾ ਵੀ ਨਹੀਂ ਲੱਗਿਆ।
ਤੇਰੇ ਭਲਾਵੇਂ ਨਹੀਂ ਪਤਾ ਲੱਗਿਆ।
ਹੱਸ ਹੱਸ ਕੇ ਤੂੰ ਗੱਲਾਂ ਕਰਦਾ।
ਸੱਤ ਪੀੜ੍ਹੀਆਂ ਨੂੰ ਕਹਿ ਦੇਣਾ ਵੀ ਹੁਣ ਟੈਟੂ ਨਾ ਬਣਵਾਇਓ, ਮੈਂ ਬਣਵਾ ਲਿਆ।
ਦਿਖਾਈ ਇੱਧਰ ਨੂੰ।
ਗੱਲਬਾਤ ਐ ਸਿਰਾ ਲਾਈ ਆ ਬਾਈ ਨੇ। ਥੋੜੇ ਜਿਹੜੇ ਨਾ ਆਹ ਘਾਹ ਜਿਹੇ ਦਾ ਰੌਲਾ ਪਿਆ, ਇਹਨੇ ਕੰਮ ਖਰਾਬ ਕਰਿਆ ਹੈਂ।
ਹਾਂ, ਆ ਪਿੱਛੇ ਆ ਖੁਰੀਆਂ ਔਖੀਆਂ ਲੱਗੀਆਂ, ਆ ਖੁਰੀਆਂ ਔਖੀਆਂ ਲੱਗੀਆਂ।
ਨੀਚੇ ਕਰੋ ਬਈ ਬਸ।
ਮੈਂ ਬਾਈ ਨੇ ਕਟਿੰਗ ਕਰ ਲਈ ਚਾਰੇ ਪਾਸੇ ਸੀ। ਕਿੰਨਾ ਕੁ ਦਰਦ ਹੋਇਆ?
ਪੁੱਛ ਨਾ ਬੰਟੀ ਬਹੁਤ, ਪੁੱਛੇ ਨਾ ਤੂੰ, ਦਾਦਾ ਨੂੰ ਨਾ ਛੇੜ।
ਚੱਲ ਠੀਕ ਆ, ਨਾ ਪੁੱਛ, ਰਹਿਣ ਦੇ, ਅਸੀਂ ਨਹੀਂ ਪੁੱਛਣਾ, ਅਸੀਂ ਨਹੀਂ ਪੁੱਛਦੇ। ਆ ਬਾਈ ਨੇ ਸਲੂਸ਼ਨ ਲਾ ਲਿਆ, ਹੁਣ ਬਾਈ ਨੇ ਚੇੜ ਦੇਣਾ।
ਦੇਖ ਲੈ ਕਿਆ ਚੀਜ਼ ਆ ਬੰਟੀ, ਐਂ ਦੇਖੀ ਛਾਪਾ ਉੱਕਣ ਹੀ ਰਹਿ ਜਾਣਾ। ਮੈਂ ਕਹਿੰਦਾ ਇਹ ਛਾਪਾ ਲਵਾ ਲਈ ਉੱਪਰ ਤਾਂ ਬਹੁਤ ਦੋ ਕੁ ਦਿਨ ਸਟੋਰੀਆਂ ਪਾ ਦਾਂਗੇ ਬਹੁਤ ਆ ਮੁੜ ਕੇ ਰੀਲਾਂ ਰੂਲਾਂ ਬਣਾ ਕੇ ਚੱਲ ਜੀ।
ਕੱਲਾ ਛਾਪਾ ਹੀ ਲਵਾ ਲਾ। ਚਾਅ ਹੀ ਹੁੰਦਾ ਪਹਿਲਾਂ ਪਹਿਲਾਂ ਇਹ।
ਸਹੀ ਗੱਲ ਆ ਬਾਈ, ਹੁਣ ਜਾਣ ਜੋਗੇ ਵੀ ਨਹੀਂ। ਬਾਈ ਨੇ ਕੁੰਡੀ ਲਾ ਲਈ ਪਹਿਲੇ ਹੀ।
ਅੱਧ ਵਿਚਾਲੇ ਨਹੀਂ ਜਾਣ ਦੇਣਾ, ਜੋ ਮਰਜ਼ੀ ਹੋ ਜਾਵੇ।
ਤੇਰੀ
ਮੱਥਾ ਜੀ ਨੂੰ ਬਹੁਤ ਟਾਈਮ ਲੱਗਣਾ
ਹੈ। ਹਾਂ, ਇਹ ਸਾਰੇ ਜੇ ਰੰਗ ਭਰ,
ਹੈ ਹੀ ਖਾਸਾ ਬੜਾ ਹੈ।
ਆਹ ਰਹਿ ਗਿਆ 4-5।
ਜਿੱਡੀ ਕਿ ਤੇਰੀ ਬਾਂਹ ਮਤਲਬ ਛਾਤੀ ਤੱਕ ਆ ਜਾਣਾ ਇਹ।
ਬਸ ਬਸ।
ਇਹੀ ਚੀਜ਼ ਬਹੁਤ ਧਿਆਨ ਨਾਲ ਕਰਨੀ ਪੈਂਦੀ ਹੈ ਨਾ ਵੀਰੇ।
ਹਾਂ ਵੀਰੇ, ਬਸ
ਹਰ ਇੱਕ ਚੀਜ਼ ਧਿਆਨ ਵਾਲੀ ਆ ਯਾਰ।
ਮੇਨ ਤਾਂ ਜ਼ਿਆਦਾ ਛਾਪੇ ਪਰ ਹੁੰਦਾ।
ਮੇਨ ਵਾਲੇ ਬੇਸ ਉਹਦੇ ਪੈਣਾ।
ਪਤਾ ਕਿਆ ਚੱਕਰ ਆ ਬੰਟੀ, ਦੇਖ ਇਹ ਤਾਂ ਐਂ ਤਾਂ ਹੈ ਨਹੀਂ ਵੀ ਮਟੇ ਹੋ ਜਾਊਗਾ ਬਾਅਦ ਚੋਂ ਵੀ ਬਾਈ ਮਟੇ ਕੇ ਦੁਬਾਰੇ ਮਾਰ ਲੈਂਦੇ ਲੈਣ ਵੀ ਧਿਆਨ ਨਾਲ ਪੂਰਾ ਪ੍ਰੋਪਰ।
ਹਾਂ,
ਵੀ ਉਹ ਚ ਚਿੱਟਾ ਕਲਰ ਭਰ ਆਉਣਾ ਨਾ ਮੱਥੇ 'ਚ, ਜਿਹੜਾ ਮੱਥਾ ਇਹਦਾ ਚਿੱਟਾ
ਕਿੱਥੇ ਬਈ? ਹਾਂ, ਥੋੜੀ ਹਾਈਲਾਈਟਸ ਉਹਦੇ ਨਾਲ ਹੀ ਐਡ ਹੋਣੀ ਬਈ, ਵਾਈਟ ਕਲਰ ਨਾਲ।
ਪ੍ਰੋਪਰ ਤਾਂ ਨਹੀਂ ਫੁੱਲੇ ਸਾਰਾ ਹੀ ਭਰ ਆਉਣਾ।
ਨਹੀਂ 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 ਨਹੀਂ, ਹਲਕਾ ਹਲਕਾ ਹੀ ਹੁੰਦਾ ਬਈ।
ਫਿਰ ਠੀਕ।
ਇਹ ਵੀ ਕਲਾਕਾਰੀ ਬਾਈ, ਬਹੁਤ ਮਿਹਨਤ ਲੱਗਦੀ ਆ।
ਕਰੋ ਚੈੱਕ।
ਲਓ ਜੀ,
ਬਾਕੀ ਉਹਦੇ ਤਾਂ ਸ਼ੇਡਸ ਆਏ ਨਹੀਂ ਜਿਹੜੀ ਖਾਲੀ ਪਏ ਆ ਨਾ। ਹੁਣ ਆਪਾਂ ਨਾਰਮਲ ਲੁੱਕ ਵੀ ਲਾ, ਨਾਰਮਲ ਰੱਖੋ ਬਾਂਹ, ਜੋ ਨਾਰਮਲ ਆਪਾਂ ਖੜਦੇ ਆ ਤੇ ਇਧਰੋਂ ਵੀ ਲੁੱਕ ਵਧੀਆ ਆਉਂਦੀ ਇਹਦੇ, ਜਿਹੜਾ ਆਪਾਂ ਪਾਇਆ ਨਾ ਵਰਸਾਚੇ ਵਾਲਾ।
ਸਹੀ ਗੱਲ ਆ।
ਦਿਖਾਈ ਇੱਧਰ ਨੂੰ। ਹੁਣ ਦੇਖੀ ਸ਼ੇਪ
ਬਾਂਹ ਹੈ ਹੀ ਨਹੀਂ, ਕਰੀਏ ਕਿਆ?
ਆ, ਤੇਰੇ ਮੋੜ ਤੱਕ ਤਾਂ ਆ ਗਿਆ। ਦਿਖਾਈ, ਆ ਤੇਰੇ ਮੋੜ ਤੱਕ ਹੀ ਆ ਗਿਆ।
ਉਰੇ ਤੱਕ
ਹਾਂ,
ਹੈਲੋ, ਹਾਂਜੀ,
ਨਾ ਸੋਹਣਾ ਲੱਗਦਾ।
ਹੁਣ ਤਾਂ ਸੋਹਣਾ ਲੱਗਦਾ, ਹੁਣ ਤਾਂ ਬਣੇ ਤੇ ਪਤਾ ਲੱਗੂਗਾ ਸੋਹਣਾ ਲੱਗਦਾ ਕਿਆ ਲੱਗਦਾ।
ਕਰੂੰਗਾ
ਐ ਤਾਂ ਨਹੀਂ ਮੈਂ ਦੱਸਦਾ ਕੋਈ ਚੱਕਰ ਨਹੀਂ,
ਮੈਂ ਪੈਸੇ ਉਹ ਭੁੱਲ ਗਿਆ।
ਹਾਂ
ਬਾਅਦ ਚ ਰੋਂਦੇ ਦੀ ਤਾਂ ਬਣਾਉਣਾ ਨਹੀਂ ਬਲੌਗ। ਉਹ ਨਹੀਂ ਯਾਰ, ਆਹ ਨਹੀਂ ਜਿਹੜੇ ਬਾਈ ਨੇ ਆਹ ਕਰਿਆ, ਇਹ ਨਹੀਂ ਜ਼ਿਆਦਾ ਦੱਸਿਆ ਵੀ ਹਾਂ ਮੈਂ ਕਰ ਰਿਹਾ ਕੰਮ। ਆਹ ਤਾਂ ਬਹੁਤ ਨਜਾਇਜ਼ ਯਾਰ, ਆਹ ਸਾਰਾ ਕੰਮ ਹੋ ਗਿਆ। ਕਹਿੰਦੇ ਜਿਹੜੇ ਲਾਸਟ ਵਾਲੀਆਂ ਉਹੀ ਚੁੱਭਦੀਆਂ ਹੁੰਦੀਆਂ, ਉਹੀ ਹੋਇਆ ਕੰਮ।
ਕਹਿੰਦੇ ਹਾਥੀ ਲੰਘ ਗਿਆ, ਪੂੰਛ ਰਹਿ ਗਈ।
ਮਨ ਤਾਂ ਲੱਗਦੀ ਐਂ ਲੱਗਦਾ ਵੀ ਬਾਈ ਨੇ ਕਹਿਣਾ ਮੂੰਹ ਮੂੰਹ ਜਿਹਾ ਬਣਾ ਦੇ, ਆਹ ਜਿਹੜੇ ਬਾਕੀ ਆ ਇਹ ਛੱਡ ਦੇ,
ਆਹ ਸਟicker ਤੇ ਰਹਿਣ ਦੇ, ਬਸ ਛਾਪਾ ਹੀ ਰਹਿਣ ਦੇ। ਇਹਨੂੰ ਨੀਲ ਨਾਲ ਮੈਂ ਗੂੜ੍ਹਾ ਕਰ ਲਿਆ ਕਰੂੰਗਾ ਥੋੜੇ ਟਾਈਮ ਬਾਅਦ।
ਇਹ ਛਾਪਾ ਹੀ ਇਹਨਾਂ ਲੈ ਜਾਣਾ ਨੀਲਾ।
ਕਰੀਓ ਵੀ ਬੈਠੀ ਫਿਰ।
ਹਾਂਜੀ ਹਾਂ। ਲਓ ਜੀ ਬਾਈ, ਬ੍ਰੇਕ ਲਈ ਆ ਹੁਣ ਆਪਾਂ, ਚਾਹ ਚੂਹ ਪੀ ਕੇ ਹਟੇ ਆ ਤੇ ਖਾ ਪੀ ਕੇ। ਬਾਕੀ ਚੱਲ ਰਿਹਾ ਟੈਟੂ ਦਾ ਕੰਮ। ਬਹੁਤ ਟਾਈਮ ਦੀਆਂ ਰੀਝਾਂ ਤੀਆਂ ਬਾਈ, ਅੱਜ ਪੂਰੀਆਂ ਹੋ ਗਈਆਂ ਆਪਣੀਆਂ।
ਲਓ ਜੀ, ਕੰਪਲੀਟ ਹੋਣੇ ਵਾਲਾ ਹੀ ਆ, ਥੋੜਾ ਜਿਹਾ ਰਹਿ ਗਿਆ।
ਬੰਦੇ ਦਾ ਪੂਰਾ ਬੁਰਾ ਹਾਲ ਹੋਇਆ ਪਿਆ।
ਅਜੇ ਕਿੱਥੇ ਕੰਪਲੀਟ ਯਾਰ,
ਹੈਂ
ਮਾੜਾ ਜ਼ੂਮ ਕਰਕੇ ਦਿਖਾ ਬਾਈ ਬੰਦੇ ਦਾ, ਜ਼ੂਮ ਕਰਕੇ ਦਿਖਾ ਬੰਟੀ।
ਅਜੇ ਤਾਂ ਬਹੁਤ ਬੁਰਾ ਹਾਲ
ਬਾਈ, ਜਮਾ ਹੀ ਦਲੇਰ ਨਹੀਂ ਹੈਗਾ ਇਹ, ਜਮਾ ਹੀ ਨਹੀਂ।
ਜਮਾ ਹੀ ਨਹੀਂ।
ਰੋਣ ਲੱਗ ਗਿਆ, ਦੋ ਵਾਰੀ ਚੁੱਪ ਕਰਾਇਆ ਇਹ। ਲਓ ਜੀ,
ਬਾਕੀ ਬਾਈ ਹੀਰਾ ਸ਼ਾਰਿਆ ਪੂਰਾ ਹੈ।
ਕੰਮ ਬਾਈ, ਬਹੁਤ ਸਿਰਾ ਲਾਇਆ ਬਾਈ ਨੇ।
ਟੈਟੂ ਤਾਂ ਬਣ ਗਿਆ।
ਹਾਂ ਨਾ ਕੰਮ ਸਾਰਾ
ਹੁਣ ਬਾਈ ਇਹਨੂੰ ਸਿੱਧੀ ਜੀ ਨਾ ਕਰ, ਹੋਰ ਨਾ ਹੁਣ ਘੂਟੇ ਮਾਟੇ ਮਾਰ।
ਆਹ ਫੋਟੋ ਆ, ਆਹ ਛਾਪ।
ਬਸ ਇੱਧਰ ਰਹਿ ਗਿਆ।
ਇਹਦਾ ਬਣਾਉਣੇ ਨਹੀਂ ਦਿੰਦਾ ਪੂਰਾ।
ਕਿਆ ਰਹਿ ਗਿਆ ਹੈਂ?
ਹਰਸ਼, ਕਿਹਾ ਚੱਲ ਗਿਆ ਤੈਨੂੰ ਟੈਟੂ?
ਬਾਂਹ ਟੇਢੀ ਕਰਾਂ, ਚੱਲ ਇੱਧਰ
ਬਹੁਤ ਵਧੀਆ ਬਾਈ। ਬਾਕੀ ਬੰਦੇ ਦਾ ਬੁਰਾ ਹਾਲ ਆ, ਹੋਰ ਕੁਝ ਨਹੀਂ ਕਹਿ ਸਕਦੇ।
ਆ ਲੈ, ਬਾਂਹ ਮਰੋੜਤੀ।
ਮੈਂ ਮਰੋੜਦੀ ਵੈਸੇ ਲੋਟ ਆਇਆ ਪਿਆ ਨਾ ਜੀ।
ਲੋਟ ਆਇਆ ਵੈਸੇ ਇਹ ਤਾਂ ਘਰ ਤੇ ਪਤਾ ਲੱਗੂਗਾ ਹੁਣ ਭਾਈ ਵੀ ਲੋਟ ਆ ਕਿਆ ਇਹ।
ਦੇਖ। ਹੁਣ ਟੈਟੂ ਕੰਪਲੀਟ ਹੋਇਆ, ਹੁਣ ਘਰ ਦੀ ਫਿਕਰ ਪੈ ਗਈ।
ਹਲੇ ਨੇ ਘਰ ਵੀ ਕੰਪਲੀਟ ਹੋਣਾ ਬਾਈ, ਬਹੁਤ ਮਜਬੂਰੀ ਹੈ ਘਰ ਬਣਨੇ ਦੀ।
ਪਰ ਟੈਟੂ ਦਾ ਸਿਰਾ ਲਾਇਆ ਹੋਇਆ ਬਾਈ ਨੇ।
ਨਾ ਕੰਮ ਬਹੁਤ ਵਧੀਆ ਯਾਰ।
ਬਾਈ। ਬਾਕੀ ਬਾਈ ਬ੍ਰੇਕਾਂ ਬਹੁਤ ਦੇ ਦਿੰਦਾ, ਇਹ ਟੈਨਸ਼ਨ ਨਹੀਂ ਹੈਗੀ ਬੜੀ।
ਇਸ ਗੱਲ ਦੀ ਬਾਈ ਪੂਰੀ ਉਹ ਹੈ, ਬੰਦੇ ਨੂੰ ਮੌਕਾ ਦਿੰਦਾ ਬਾਈ ਕਹਿਣਾ।
ਹਾਂ ਨਹੀਂ ਅਗਲਾ ਕਾਹਲੀ ਕਰਦਾ ਵੀ ਕਾਹਲੀ ਕਰਦਾ ਇਹ ਨਹੀਂ, ਅਗਲਾ ਕਹਿੰਦਾ ਬੈਠ ਯਾਰ ਨਵੇੜੀਏ ਜਾਣਾ ਸੀ ਹੋਰ ਵੀ ਜਗ੍ਹਾ।
ਸਵੇਰ ਦੀ ਬਾਈ ਨੇ 15 ਵਾਰੀ ਚਾਹ ਪਿਲਾਤੀ ਸਾਨੂੰ।
ਚਾਹ ਦਾ ਚਾਹ ਖਿਲਾ,
ਆ ਜਿੰਮ ਤੇ ਦੁਬਾਰਾ ਵੀ ਮੁੜ ਕੇ ਆ ਗਿਆ।
ਹੋਰ ਕਿਆ,
ਖਾਣ ਪੀਣ ਦੀ ਸੇਵਾ ਇੰਨੀ ਇੰਨੀ ਤਾਂ ਛੂਟ ਪਰ ਨਹੀਂ ਹੁੰਦੀ ਜਿੰਨੀ ਉਰੇ ਕਰੀ ਆ ਬਾਈ ਨੇ।
ਦੋ ਬੋਤਲਾਂ ਤਾਂ ਹੀ ਪੀ ਗਿਆ ਗੱਲ।
ਕੋਕ ਦੀਆਂ ਉਹ ਬਾਈ ਇੱਕ ਆਹ
ਉਹ ਪੀ ਗਿਆ।
ਮੈਂ ਨਹੀਂ
ਬਾਈ ਕੋਕ ਦੀ ਬੋਤਲ ਬਾਈ।
ਹਰਸ਼, ਤੂੰ ਕਿੰਨੇ ਵਜੇ ਆਇਆ?
ਮੈਂ ਬਾਈ ਆ ਗਿਆ ਤਾਂ 7 ਕੁ ਵਜੇ, ਹੈ ਨਾ? 7 ਵਜੇ ਆਇਆ ਨਾ, 7 ਕੁ ਵਜੇ ਆਇਆ।
ਤੂੰ ਕਿੱਥੇ ਗਿਆ ਪਤਾ?
ਕੰਮ ਤੇ।
ਮੈਂ ਬਾਈ ਉਹੀ ਕੰਮ ਪਰ।
ਅੱਛਾ, ਤੂੰ ਕੰਮ ਕਰਦਾ।
ਬਾਕੀ ਬਾਈ ਜੇ ਪੰਪਾਂ ਦਾ ਕੰਮ ਕਰਾਉਣਾ, ਪੰਪਾਂ ਵਾਲਾ ਵੀ ਬੈਠਾ।
ਦਿਹਾੜੀ।
ਜੇ ਹੁਣ ਮੇਰਾ ਇੰਜਨ ਸਿਸਟਮ ਦਾ ਆਉਂਦਾ ਹੋਇਆ ਇਹ ਹੈਗਾ।
ਇਹ ਪੰਪਾਂ ਦਾ ਕੰਮ ਦਿੰਦਾ ਵੀਰੇ, ਪੰਪ ਦਿੰਦਾ ਇਹ ਬੰਦਿਆਂ ਨੂੰ।
ਪੰਪ ਤਾਂ ਹੀ ਬੁਲਾਇਆ।
ਆ ਪੰਪ ਦੇ ਦੇ ਕੇ ਨੇ ਆ ਕੰਮ ਕਰਾਇਆ।
ਇਹ ਸਾਰਾ ਅਰਚਨਾ ਦੀ ਬਦੌਲਤ ਆ ਬਾਈ।
ਇਹਨੇ ਪੰਪ ਦਿੱਤੇ ਇਹਨੇ।
ਪੰਪ ਦਿੱਤੀ ਹੈ।
ਮੈਂ ਤਾਂ ਬਣਾਉਣਾ ਹੀ ਨਹੀਂ ਤਾਂ, ਮੈਂ ਤਾਂ ਘਰਦਿਆਂ ਨੂੰ ਵੀ ਕਿਹਾ ਤਾਂ ਮਨਾ ਕਰਤਾ, ਇਹ ਕਹਿੰਦੇ ਹਟਿਆ ਨਹੀਂ।
ਕੌਣ, ਕਿਹਨੇ ਕਿਹਾ?
ਤੁਸੀਂ।
ਅੱਛਾ, ਮੇਰਾ ਨਾਮ ਲੈਤਾ ਬਾਈ, ਦੇਖ ਲੈ।
ਲੈ ਵੀਰੇ, ਸਿੱਧੀ ਕਰਿਓ, ਆਪਾਂ ਸਾਫ ਕਰ ਦਵਾਂਗੇ।
ਲੈ ਜੀ।
ਹੋਰ
ਵਾਈਟ ਕਲਰ ਰਹਿ ਗਿਆ।
ਇਹਨੂੰ ਉਰੇ ਆ ਕੇ ਆਰਾਮ ਆਉਂਦਾ ਬਾਈ, ਜਦ ਇਹ ਆਏ ਗੇਅਰ ਦਾ ਕਰੀਮ ਜੀ ਆ।
ਮੈਂ ਹਾਏ ਓਏ, ਜਦ ਆ ਕਰੀਮ ਕਰਦੀ ਹੈ ਨਾ, ਮੈਨੂੰ ਪਤਾ ਕੀ ਲੱਗਦਾ ਵੀ ਕੰਪਲੀਟ ਹੋ ਗਿਆ, ਮੈਂ ਚੱਲਿਆ।
ਕੰਪਲੀਟ ਕਿੱਥੇ ਹੋ ਗਿਆ? ਉਹਦੇ ਚਿੱਟਾ ਚਿੱਟਾ ਵੀ ਹੋਣਾ ਵਿੱਚ।
ਧਿਆਨ ਕਿੱਥੇ ਦਿੰਦੇ ਆ ਬਾਈ।
ਇਹ ਹੌਸਲਾ ਦੇ ਤੈਨੂੰ ਜਾਣ ਦਾ ਫਿਰ।
ਬਾਬ ਹਾਈਲਾਈਟ ਰਹਿ ਗਏ ਇਹਦੇ ਵਿੱਚ ਐਡ ਕਰਨ।
ਬਸ ਆ ਸਾਹਿਬ ਤਾਂ ਥੋੜਾ ਹੀ ਰਹਿ
ਓਏ ਰਹਿਣੇ ਦੇ
ਲੈ
ਗਿਆ ਹੁਣ
ਯਾਰ, ਉਹ ਰਹਿਣ ਦੇ ਯਾਰ, ਬਹੁਤ ਸੋਹਣਾ
ਹੋ ਗਈ।
ਠੀਕ ਆ ਨਾ ਹੈ।
ਲੱਗਦਾ ਦੇਖੀ। ਦੇਖ, ਬਹੁਤ ਸੋਹਣਾ ਲੱਗਦਾ
ਨਾ ਥੋੜਾ ਜਿਹਾ ਰਹਿ ਗਿਆ, ਕਰਾ ਲਾ ਸਾਹਿਬ ਦਾ ਵਾਲਾ ਹਨਾ ਵੀ
ਸੁੱਤੇ
ਯਾਰ, ਪਤਾ ਕਿਆ?
ਬੰਟੀ।
ਹਾਂ, ਉਹ ਕਰਾ ਲਾ ਹੁਣ।
ਹਾਂ, ਕਾਹਨੂੰ ਯਾਰ,
ਵਾਈਟ ਕਲਰ
ਹਲੇ
ਜ਼ਿਆਦਾ ਪੰਗਾ ਲਈਦਾ ਨਹੀਂ, ਜ਼ਿਆਦਾ ਸਿਰੇ ਚੜਾਈਦਾ।
ਹਲੇ ਨੂੰ ਐ ਕਹਿੰਦਾ
ਉਹ ਵਾਲਾ ਕੰਮ ਆ ਜਿੱਥੇ ਹੱਥ ਪਾਈਦਾ, ਕੰਮ ਸਿਰੇ ਲਾਈਦਾ।
ਕੰਮ ਸਿਰੇ ਲਾਈਦਾ।
ਉਹ ਭਰਾਵਾ, ਅਸੀਂ ਨਹੀਂ ਸਿਰੇ ਲਾਉਣਾ, ਇਹ ਤਾਂ ਬਹੁਤ ਆ। ਮੈਂ ਦੱਸ ਦੇ ਕਰੂੰਗਾ ਵੀ ਹੀਰਾ ਇਹ ਸਾਡਾ।
ਉਹ ਬੰਟੀ, ਬੰਟੀ, ਮੈਂ ਤੈਨੂੰ ਐ ਕਹਿੰਦਾ ਵੀ ਨੀਚੇ ਪੰਚ ਦੀ ਫੋਟੋ ਬਣਵਾ ਦੇ, ਠੀਕ ਨੀ?
ਹਾਂ,
ਉਹ ਪੰਚ ਤਾਂ ਮੇਰੇ ਪੰਚ ਦੇ ਤਾਂ ਮੇਰੇ ਅੱਖਾਂ ਵੀ ਨਹੀਂ ਬਣਾ ਹੋਣੀਆਂ ਹੁਣ, ਇੰਨਾ ਤਕਲੀਫ ਹੋਈ ਵੀ।
ਵੀ ਸੇਵਾ ਕਰਦਾ।
ਬਾਈ ਬਹੁਤ ਦੁੱਖ ਲੱਗਦਾ ਯਾਰ।
ਜਿਹੜੇ ਹਿਸਾਬ ਨਾਲ ਤੇਰੀ ਬਾਂਹ ਹੈ, ਮੈਨੂੰ ਲੱਗਦਾ ਪੂਰਾ ਫਾਰਮ ਬਣ ਜਾਣਾ ਵਾ ਘੋੜਿਆਂ ਦਾ।
ਇੱਕ ਹੋਰ ਆ ਬੰਦੇ ਨੂੰ ਮਾੜਾ ਮੋਟਾ ਵੀ। ਪਰ ਬਾਈ ਬਾਈ ਦਾ ਕੰਮ ਦੇਖ ਕੇ ਨਾ ਤਾਂ ਹੀ ਦੁੱਖ ਇੰਨਾ ਝੱਲ ਲਿਆ।
ਬੰਟੀ, ਮੈਨੂੰ ਦੇਖ ਲੈ, ਪਹਿਲੇ ਹੀ ਕਹੀ ਜਾਣਾ, ਕਹਿੰਦਾ ਤੂੰ ਨਾ ਪਵਾਈ।
ਅੱਜ ਕੰਮ ਦੇਖ ਕੇ ਨਾ ਬਾਈ ਦਾ ਤਾਂ ਇੰਨਾ ਦੁੱਖ ਝੱਲ ਲਿਆ ਵੀ ਹਾਂ ਬਾਈ ਚੀਜ਼ ਬਣਦੀ ਆ।
ਹੂੰ
ਸੱਚੀ ਗੱਲ ਆ, ਜੇ ਕੋਈ ਊਂ ਹੁੰਦਾ ਨਾ ਬਾਈ, ਕੱਦਾ ਭੱਜ ਲੈਣਾ ਤਾਂ ਵੀ ਹਾਂ ਕੰਮ ਨਹੀਂ ਚੱਜਦਾ, ਕਿਉਂਕਿ ਮਨ ਮੁੜਦਾ ਫਿਰ।
ਹੂੰ
ਹੁਣ ਮਨ ਵੀ ਤਾਂ ਖੜਾ ਹੈ ਵੀ ਹਾਂ
ਬਹੁਤ ਸੋਚ ਸਮਝ ਕੇ ਆਏ ਯਾਰ ਅਸੀਂ ਤਾਂ, ਤੈਨੂੰ ਪਤਾ ਹੀ ਆ ਕਰਦੇ ਅਸੀਂ ਬੇਕਰੇ ਬੰਦੇ ਆ, ਸਾਰੀ ਉਮਰ ਦਾ ਹੀ ਯਾਰ ਕੰਮ ਆ ਇਹ, ਠੀਕ ਨਹੀਂ?
ਰਿਸਕ ਨਹੀਂ ਲੈਣੇਗਾ। ਹੁਣ ਸਾਰੀ ਉਮਰ ਦਾ ਗਹਿਣਾ ਇਹ, ਸਾਰੀ ਉਮਰ ਦਾ ਗਹਿਣਾ ਪੈ ਗਿਆ ਇਹ।
ਹੂੰ ਜਾਣੇ ਤੂੰ ਮਹਿੰਦਰਾ ਥਾਰ ਕਢਾਈ ਆ।
ਹਾਂ, ਮਹਿੰਦਰਾ ਵੀ ਵੇਚਣੀ ਪੈ ਜਾਂਦੀ ਹੈ, ਵਿਕਣਾ ਵੀ ਨਹੀਂ ਇਹਦਾ ਹੁਣ।
ਚੱਲ ਬਾਈ, ਕਰਦੇ ਫਿਰ ਪੂਰਾ ਯਾਰ।
ਆਪ ਆਹ ਲਿਆ ਕਰੋ।
ਸਿੱਧਾ ਕਿਹਦਾ ਹਾਸੀ ਵਾਲਾ ਬਣਾਉਣਾ ਹੈ।
ਸੀਰੀਅਸ ਆ, ਸੀਰੀਅਸ ਆ।
ਏਦਾਂ ਆਕੜ ਨਹੀਂ ਬਾਂਹ, ਇਹ ਆਕੜ ਜਾਣੀ। ਬਸ ਠੀਕ ਆ।
ਬਸ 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 ਬਸ, 2 ਮਿੰਟ ਹੋ,
ਉਹ ਦੂਏ ਰੋਡ ਬਣਾ, ਰੀਲ ਬਣਾ, ਮੈਨੂੰ ਸੈਂਡ ਕਰੀ।
ਹੋਰ ਨਾ ਬਣਾਈ ਵੀਰੇ, ਕੁਛ ਨਹੀਂ ਕਰਨਾ ਹੁਣ।
ਸਿਰਫ 2 ਮਿੰਟ ਬਾਈ, ਗਿਣ ਮੈਂ ਟਾਈਮਰ ਲਾ ਲਾ।
ਬਾਈ ਤੂੰ ਸਵੇਰ 9 ਵਜੇ ਹੀ ਕਹੀ ਤੂੰ
ਨਹੀਂ, ਇਸ਼ੂ ਬਹੁਤ ਨਹੀਂ ਆਵਾ ਅਰਸ਼ ਆਉਂਦੀ
ਕਰ ਦੇ
ਕਿੱਥੇ ਭਰਨੇ ਨੂੰ ਫਿਰਦਾ,
ਰੀਲ ਬਣਾਈ।
ਬਣਾ ਲਈ ਤੂੰ।
ਤੈਨੂੰ ਦੱਸ।
ਜਿੱਥੇ ਦਰਦ ਹੁੰਦਾ ਉੱਥੇ ਹੀ।
ਦੇਖੀ ਹੋਈ ਬਸ ਹੁਣ।
ਏ ਬਈ ਚਿੱਟਾ ਚਿੱਟਾ ਸਵਾਰ ਕੇ ਭਰ ਯਾਰ।
ਨੀਚੇ ਨਹੀਂ ਕਰਨਾ, ਨੀਚੇ ਨਹੀਂ ਕਰਨਾ, ਉੱਪਰ ਉੱਪਰ ਹੀ।
ਅਰੇ ਜੈਕਟ।
ਇਹ ਗਈ ਜੈਕਟ, ਇਹ ਲੈ, ਇਹ ਪਾੜੀ, ਇਹ ਪਾੜੀ।
ਬਾਟੀ ਢਾਲੀ ਜੇ ਸਾਲੇ ਨੇ ਜੈਕਟ ਤੋਂ ਤੋੜਦੀ ਨਾ ਪਾੜ।
ਤੋੜਦੀ।
ਲਓ ਜੀ ਬਾਈ, ਕਲੀਅਰ ਹੋ ਗਿਆ ਟੈਟੂ।
ਟੈਟੂ ਤਾਂ ਕਲੀਅਰ ਹੋ ਗਿਆ ਬਾਈ, ਐ ਨਾ ਕਰ,
ਬੰਦੇ ਦਾ ਨਾਸ ਵੱਜਿਆ ਹੋਇਆ ਇੱਧਰ।
ਬਹੁਤ ਬੁਰਾ ਹਾਲ ਹੁੰਦਾ ਯਾਰ।
ਨਹੀਂ, ਠੀਕ ਆ, ਇੰਨਾ ਨਹੀਂ ਹੈਗਾ ਜਿੰਨਾ ਦੂਜੇ ਬਈ।
ਲੋ ਬਾਈ, ਕਰੋ ਚੈੱਕ।
ਇੰਨਾ ਕੁ ਤਾਂ ਹੁੰਦਾ ਹੀ ਮਾੜਾ ਮੋਟਾ ਤਾਂ ਚੱਲ।
ਲਓ ਜੀ ਵੀਰੇ,
ਲਓ ਜੀ ਬਾਈ, ਟੈਟੂ ਵਾਲਾ ਤਾਂ ਲੱਗ ਗਿਆ ਸਿਰਾ ਜਮਾਂ ਹੀ,
ਪਰ ਜਿਹੜਾ ਅੰਦਰ ਸਿਰਾ ਲੱਗਿਆ ਪਿਆ ਸਰੀਰ ਨੂੰ, ਉਹ ਬੁਰਾ ਹਾਲ ਆ।
ਉਹ ਬਹੁਤ ਬੁਰਾ ਹਾਲ ਆ। ਹੁਣ ਤਾਂ ਹੱਥ ਲਾਉਣ ਨੂੰ ਜੀ ਨਹੀਂ ਕਰਦਾ।
ਉਹ ਬਾਟੀ ਇਹਦੇ ਤਾਂ ਟੀਕੇ ਲਵਾਉਣੇ ਪੈਣੇ ਜਾਂਦੇ ਹੁਣ ਵੀ ਇਹਨੂੰ ਨੀਂਦ ਆ ਜਾਣੀ।
ਬਾ ਘੈਂਟ ਬਹੁਤ ਬਣਿਆ ਬਾਈ, ਲਓ ਚੈੱਕ ਕਰੋ।
ਘੈਂਟ ਪੂਰਾ ਬਣਿਆ। ਪਰ
ਵਧੀਆ ਬਣਿਆ ਇਹਨ ਪੂਰਾ।
ਬਾਈ ਦਾ ਕੰਮ ਵਧੀਆ
ਕੰਮ ਦੀ ਤਾਂ ਰੀਝਾਂ ਲਾਤੀਆਂ, ਕੰਮ ਕਰਕੇ ਹੀ ਬਾਈ ਮੈਂ ਬੈਠਾ ਰਿਹਾ, ਕਿਉਂਕਿ ਕੰਮ ਦੀ ਤਸੱਲੀ ਇੰਨੀ ਦੀ ਬਾਈ ਦੇ।
ਬਾਕੀ ਬਾਈ ਨੇ ਵੀ ਬਾਈ ਰੀਝ ਲਾਤੀ ਪੂਰੀ।
ਸਿਰਾ ਲਾਤਾ ਬਾਈ। ਟਾਈਮ ਦੇਖ ਲਓ, 12 ਵਜੇ ਲੱਗੇ ਤੇ
ਬਾਈ। ਕਿੰਨੇ ਵਜੇ ਕਰਿਆ ਤਾਂ ਸਟਾਰਟ ਆਹੀ ਦਾ?
ਬਸ ਸਟਾਰਟ 1 ਵਜੇ ਕਰਿਆ ਸੀ ਨਾ ਬਾਈ?
12-1 ਵਜੇ ਹੀ ਕਰਿਆ ਤਾਂ, ਤੇ ਉਹੀ ਬਾਈ 6 ਘੰਟੇ ਤਾਂ ਲੱਗੇ ਗਏ
ਹਾਂ,
ਹਾਂ,
ਭਾਈ। ਵਿੱਚ ਬ੍ਰੇਕ
ਲੈ 6 ਦੇ ਵੱਧ ਲੱਗ ਗਏ।
ਵਿੱਚ ਬ੍ਰੇਕ
ਬ੍ਰੇਕਾਂ ਹੀ ਲੈ ਲਈ ਨਾ।
ਬ੍ਰੇਕਾਂ ਵੀ ਤਾਂ ਲਿੱਤੀਆਂ ਇਹਨੂੰ, 2 ਘੰਟੇ ਸੌਣ ਵੀ ਦਿੱਤਾ ਇਹਨੂੰ ਬਾਈ ਨੇ।
ਹਾਂ।
ਬਾਈ ਨੇ ਰੀਝ ਵੀ ਲਾਈ,
ਬਾਕੀ ਜਿਹੜਾ ਮੇਨ ਆ ਬਾਈ, ਇਹਦੀ ਟੈਟੂ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੋਈ ਵੀ ਆ, ਕਿਉਂਕਿ ਜਿਹੜਾ ਨੀਚੇ ਵਾਲੀ ਥੀਮ ਵੀ ਆ ਬਣਾਈ ਵੀ ਆਪਾਂ, ਇਹ ਵੀ ਵੀਰੇ ਦੀ ਰੀਅਲ ਹੀ ਫੋਟੋ ਆ ਵੀਰੇ।
ਦਿਖਾ ਦੇ ਬਾਈ।
ਹਾਂ, ਰੀਅਲ ਫੋਟੋ ਬਣਾਈ ਹੋਈ।
ਤੇ ਜਦੋਂ ਆਪਾਂ ਨਾਰਮਲ ਲੁੱਕ ਨਾਰਮਲ ਕਰੀ ਤੁਹਾਨੂੰ ਨਾਰਮਲ ਬਾਹਰ ਰੱਖ ਰਹੇ ਤਾਂ ਬਾਹਰੋਂ ਵੀ ਬਹੁਤ ਸੋਹਣੀ ਲੁੱਕ ਆ ਰਹੀ ਆ। ਤੇ ਇਹ ਪੈਟਰਨ ਆਪਾਂ ਤਾਂ ਹੀ ਇੱਦਾਂ ਰੱਖਿਆ ਹੋਇਆ, ਤੇ ਇਹ ਸ਼ੇਡ ਆਪਾਂ ਤਾਂ ਰੱਖੀ ਕਿਉਂਕਿ ਇਨ ਫਿਊਚਰ ਬਾਈ ਨੇ ਕੋਈ ਹੋਰ ਟੈਟੂ ਬਣਾਉਣਾ ਤਾਂ ਈਜ਼ੀਲੀ ਇਹਦੇ ਨਾਲ ਐਡ ਅਪ ਹੋ ਜਾਵੇ।
ਹਾਂ, ਇਹਦੇ ਨਾਲ ਹੀ ਐਡ ਹੋ ਜਾਣਾ।
ਹਾਂ, ਇਹ ਗੱਲ ਤੇਰੀ ਬਾਈ ਸਹੀ ਹੈ।
ਤੇ ਹਮੇਸ਼ਾ ਜਦੋਂ ਵੀ ਮੇਰੇ ਵੀਰ ਟੈਟੂ ਬਣਾਉਣਾ, ਕਿਸੇ ਨੇ ਵੀ ਕਿਸੇ ਕੋਲੋਂ ਵੀ ਬਣਾਉਣਾ, ਤਾਂ ਹਮੇਸ਼ਾ ਅੱਗੇ ਦਾ ਪਲਾਨ ਕਰ, ਹਾਂ, ਅੱਗੇ ਦਾ ਪਲਾਨ ਕਰਕੇ ਹੀ ਬਣਾਇਆ ਕਰੋ ਕਿ ਈਜ਼ੀਲੀ ਇਹਦੇ ਨਾਲ ਐਡ ਅਪ ਹੋ ਸਕੇ।
ਐਡਵਾਂਸ ਸੋਚ ਕੇ, ਹਾਂ ਵੀ ਕੋਈ ਵੀ ਕੰਮ। ਹਾਂ ਬਾਈ, ਸਿਰਾ ਲਾ ਛੱਡਿਆ ਯਾਰ ਬਾਈ, ਕੰਮ ਦਾ ਸਿਰਾ ਦਾ।
ਬਾਕੀ ਫਿਰ ਕਿੱਦਾਂ ਲੱਗਿਆ ਤੁਹਾਨੂੰ ਐਕਸਪੀਰੀਅੰਸ ਬਾਈ, ਕਿੱਦਾਂ ਰਿਹਾ ਬਾਕੀ?
ਬਾਕੀ ਬਾਈ ਨੇ ਖਾਣ ਪੀਣ 'ਚ ਕੋਈ ਘਾਟ ਨਹੀਂ ਛੱਡੀ, ਠੀਕ ਆ। ਅਸੀਂ 5-6 ਜਣੇ ਆਏ ਵੇ ਆ ਹੈਂ।
ਇਹਨਾਂ ਨੇ ਬਾਈ ਮਕਾਤੀਆਂ ਦੇ ਬੋਤਲਾਂ ਨੇ ਬੋਤਲਾਂ, ਸਾਡਾ ਟੋਲਾ ਹੀ ਆਈ ਜਾਂਦਾ ਉਰੇ, ਦੇਖ ਤਾਂ ਸਹੀ।
ਆ ਸਿਰਾ ਬਾਈ ਜਿਕਣਾ ਯਾਰ ਭਾਈਆਂ 'ਚ ਬੈਠੇ ਹੁੰਦੇ ਆ, ਉਹੀ ਕੰਮ ਲੱਗਿਆ, ਨਹੀਂ ਤਾਂ ਲੱਗਿਆ ਨਹੀਂ ਬਾਈ ਨੇ ਮੇਲਾ ਹੈਂ ਜੀ ਵੀ
ਬਾਈ ਨੇ ਜੀ ਵੀ ਪੂਰਾ ਲਾ ਕੇ ਰੱਖਿਆ ਸਾਡਾ।
ਹਾਂ, ਅਸੀਂ ਵੀ ਆਪਾਂ ਵੀ ਲਾ ਕੇ ਰੱਖਿਆ ਬੋਤਲਾਂ
ਕੰਮ ਪੂਰਾ ਸਿਰਾ।
ਇਸੀ ਨੇ ਜ਼ਿਆਦਾ ਲਾਇਆ।
ਦੱਸ ਦੇ।
ਬਾਕੀ ਬਾਈ ਕਿਸੇ ਨੇ ਟੈਟੂ ਕਰਾਉਣਾ ਹਨਾ, ਤੇ ਬਾਈ ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਕੰਟੈਕਟ ਨੰਬਰ ਹੈਗਾ ਵੀਰੇ 9872580714 ਤੇ ਇੰਸਟਾ ਆਈਡੀ
ਠੀਕ ਆ।
ਬਾਕੀ ਸਕਰੀਨ ਤੇ ਚਲਾ ਦੇ
ਹੈਗੀ ਆਪਣੀ ਇੰਕਲੈਂਡ ਟੈਟੂਸ। ਤੇ ਜਿਹਨੇ ਬਾਈ ਆਉਣਾ, ਪਹਿਲਾਂ ਮੇਰਾ ਕੰਮ ਚੈੱਕ ਕਰੋ, ਜੇ ਤੁਹਾਨੂੰ ਵਧੀਆ ਲੱਗਦਾ ਤਾਂ ਮੇਰੇ ਕੋਲ ਆਓ।
ਹਾਂ, ਬਾਕੀ ਬਾਈ ਤੁਸੀਂ ਹੁਣ ਆਪਣੇ ਵੀਡੀਓ ਬਲੌਗਾਂ 'ਚ ਦੇਖਿਓ ਜਾਣਾ ਹਨਾ ਵੀ ਟੈਟੂ ਦਾ, ਕਿਉਂਕਿ ਇਹ ਹੁਣ ਥੋੜਾ ਜਿਹਾ ਪੰਪ ਹੋਇਆ ਪਿਆ ਜਿਕਣਾ ਉਹਦੇ ਕਰਕੇ,
ਪਰ ਬਾਈ ਇੱਕ ਚੀਜ਼ ਆ, ਇਹ ਰੀਅਲ ਲੱਗਦੀ ਹੈ।
ਸਵੈਲਿੰਗ ਵੀ ਆਈ ਵੀ ਆ, ਰੈਡਨੈਸ ਵੀ ਆਈ ਵੀ ਆ।
ਹਾਂ ਸਵੈਲਿੰਗ, ਹਾਂ ਉਹਦੇ ਬਾਅਦ ਇਹਦੇ ਕਲੀਅਰ ਇੰਨਾ ਜ਼ਿਆਦਾ ਹੋਣਾ ਵੀ ਐ ਸਿਰੇ ਵਾਲਾ ਕੰਮ ਹੋਣਾ ਹੈ।
ਆਪਾਂ ਅਗਲੇ 'ਚ ਵੀ ਦਿਖਾ ਦਿਓ ਐ ਤਾਂ ਬਾਕੀ।
ਕੱਲ੍ਹ ਨੂੰ ਦਿਖ ਜਾਣਾ ਬਾਈ, ਇਹ ਤਾਂ ਮੇਨ ਰਿਜ਼ਲਟ ਕੱਲ੍ਹ ਨੂੰ ਦਿਖ ਜਾਣੀ।
ਹਾਂ, ਕੱਲ ਨੂੰ, ਅੱਛਾ ਕੱਲ ਨੂੰ ਸੈੱਟ ਹੋ ਜਾਊਗਾ।
ਕੱਲ੍ਹ ਨੂੰ ਆਪਾਂ, ਹਾਂ, ਕੱਲ੍ਹ ਨੂੰ ਰੀਲ ਸ਼ੂਟ ਕਰਾਂਗੇ ਇਹਦੀ ਆਪਾਂ।
ਬਸ ਠੀਕ ਹੈ, ਠੀਕ ਹੈ ਯਾਰ ਬਾਈ, ਸਿਰਾ ਲੱਗ ਗਿਆ, ਮਨ ਖੁਸ਼ ਆ ਪੂਰਾ ਆਪਣਾ, ਠੀਕ ਆ। ਪਰ ਟਾਈਮ ਵੀ ਲੱਗਿਆ, ਟਾਈਮ ਲੱਗਦਾ ਬਾਈ ਉਹ ਚੀਜ਼ ਨੂੰ ਆ ਜਿਹੜੀ ਚੀਜ਼ ਰੀਝਾਂ ਨਾਲ ਬਣੇ।
ਬਾਕੀ ਬਾਈ ਆਪਣਾ ਐਡਰੈਸ ਤਾਂ ਦੱਸ ਦੇ ਸਾਰਾ ਯਾਰ।
ਐਡਰੈਸ ਵੀਰੇ ਹੈਗਾ Model Town Ropar City Centre ਜੀ।
ਹਾਂ ਹਾਂ, ਬਾਕੀ ਬਾਈ ਕੰਟੈਕਟ ਨੰਬਰ ਮੈਂ ਸਕਰੀਨ ਤੇ ਵੀ ਚੱਲਦਾ, ਤੁਸੀਂ ਕੰਟੈਕਟ ਜਾਂ ਮਰਜ਼ੀ ਕਰ ਸਕਦੇ ਹੋ।
ਬਾਈ ਨੂੰ ਬਾਈ ਜ਼ਰੂਰ ਮੌਕਾ ਦਿਓ, ਬੜਾ ਸੋਹਣਾ ਕੰਮ ਆ ਬਾਈ ਦਾ।
ਭਾਈਆਂ ਵਾਲਾ ਬਿਹੇਵੀਅਰ
ਉਹ ਟੈਟੂ ਨਾਲ ਮੈਂ ਕਹਿੰਦਾ ਜ਼ਿਆਦਾ ਹੀ ਵਿਚਾਰਾ ਉਹ ਹੋ ਗਿਆ ਬੰਦ ਲਾ
ਆ ਵੀ ਲੈਂਦੇ ਆ ਹੈ, ਉਹ ਬੰਦਲਾਤ ਆ ਯਾਰ, ਜੀਭ ਤੋਤਣ ਲਾਤੀ ਸੀ ਤਾਂ ਮੇਰੀ। ਪਰ ਟਾਈਮ ਵੀ ਜ਼ਿਆਦਾ ਲੱਗ ਗਿਆ, ਪਰ ਚੀਜ਼ ਬਣੀ ਆ ਬਾਈ। ਜੋ ਚੀਜ਼ ਬਾਈ ਨੂੰ ਮੈਂ ਕਿਹਾ ਤਾਂ ਨਾ ਵੀ ਬਾਈ ਪਹਿਲੀ ਵਾਰੀ ਟੈਟੂ ਬਣਾਉਣਾ ਮੈਂ, ਐ ਸਿਰੇ ਵਾਲਾ ਕੰਮ ਹੋ ਜਾਵੇ, ਉਹੀ ਕੰਮ ਹੋਇਆ ਬਾਈ, ਮਨ ਪੂਰਾ ਖੁਸ਼ ਆ ਆਪਣਾ। ਤੇ ਕਿਸੇ ਨੇ ਵੀ ਬਾਈ ਟੈਟੂ ਕਰਾਉਣਾ ਤਾਂ ਆਪਣੀ ਜ਼ਿੰਮੇਵਾਰੀ ਪਰ ਆ ਸਕਦੇ ਆ ਬਾਈ ਨਾਲ, ਰੇਟ ਵੀ ਬਹੁਤ ਜਾਇਜ਼ ਆ ਬਾਈ ਦਾ,
ਨਾ ਨਾ ਯਾਰ, ਹਾਂ ਬਾਈ ਦੀ
ਬਾਕੀ ਤੁਸੀਂ
ਤੁਸੀਂ ਕੰਟੈਕਟ ਕਰ ਲਓ।
ਬਾਕੀ ਆਈਡੀ ਖੋਲ ਕੇ ਦੇਖੋ ਯਾਰ, ਕੰਮ ਬਹੁਤ ਸਿਰਾ ਲਾਇਆ ਵਾ ਬਾਈ, ਹੋਰ ਕੁਝ ਨਹੀਂ।
ਹਾਂ, ਕੰਮ ਵੀ ਸਿਰਾ ਏ, ਤੇ ਤੁਸੀਂ ਆ ਕੇ ਜ਼ਰੂਰ ਕੰਟੈਕਟ ਕਰਿਓ ਬਾਈ। ਤੇ ਬਾਈ ਨੂੰ ਦੱਸ ਦਿਓ ਆਪਣੇ ਹਨਾ ਵੀ ਆਪਾਂ ਬਾਈ ਬਲੌਗ ਦੇਖ ਕੇ ਆਏ ਆ, ਤਾਂ ਹੋਰ ਡਿਸਕਾਊਂਟ ਵੀ ਕਰ
ਹਾਂ
ਡਿਸਕਾਊਂਟ।
ਦੂੰਗਾ। ਹਾਂ, ਐ ਸਿਰੇ ਵਾਲਾ ਕੰਮ ਆ ਬਾਈ ਨਾਲ, ਭਾਈਆਂ ਵਾਲਾ ਪਿਆਰ ਆ।
ਹਾਂ, ਡਿਸਕਾਊਂਟ ਤਾਂ ਦਊਗਾ ਹੀ ਬਾਈ।
ਹੁਣ ਓਕੇ ਦੀ ਰਿਪੋਰਟ ਆ। ਬਾਕੀ ਅਗਲਾ ਨੰਬਰ ਹਰਸ਼ ਦਾ ਲੱਗਣਾ, ਉਹ ਤੁਹਾਨੂੰ ਦਿਖਾਵਾਂਗੇ ਕੱਲ ਆਪਾਂ।
ਬਾਈ ਆਪਣਾ ਵੀ ਲਾ ਕੇ ਆਣਾ ਬਸ ਛੇਤੀ, ਉਹ ਦੱਸ ਦੇਣਾ ਬਸ, ਇਹਦੇ ਬਾਅਦ ਹੀ ਲਾਵਾਂਗੇ, ਪਹਿਲਾਂ ਇਹਦਾ ਦੇਖ ਲਈਏ ਚੱਲ ਬਣ ਗਿਆ ਹੈ।
ਹਾਂ ਤੇ ਹਾਂ ਤੇ ਲਿਆ ਫਿਰ ਮਾੜਾ ਜਿਹਾ ਸ਼ੀਸ਼ੇ ਜਿਹੇ ਨੂੰ ਦਿਖਾ ਦਈਏ ਆਪਾਂ।
ਨਹੀਂ, ਬੜਾ ਸੋਹਣਾ ਬਣਿਆ ਬਾਈ ਦਾ।
ਸ਼ੀਸ਼ੇ ਲੁੱਕ ਚੈੱਕ ਕਰੋ। ਆਹ ਹੀਰੇ ਦੀ ਉਹ ਫੋਟੋ ਬਣਵਾਈ ਆ ਥੱਲੇ ਵੀ ਬਾਈ, ਐਨ ਪੂਰਾ ਉਹੀ ਲੱਗਦਾ ਪ੍ਰੋਪਰ। ਮੈਂ ਉੱਤੇ ਬੈਠਾ ਬਾਈ ਤੇ ਆਹ ਦੇਖ ਸਿਰੇ ਵਾਲਾ ਕੰਮ ਆ ਬਾਈ। ਤੇ ਚਲੋ ਠੀਕ ਆ ਜੀ, ਮਿਲਦੇ ਕਿਸੇ ਹੋਰ ਬਲੌਗ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ ਬਾਈ, ਇੱਧਰ ਚਾਚਾ ਜੀ ਸਾਡੇ ਧੁੱਪਾਂ ਸੇਕ ਰਹੇ ਨੇ।
ਧੁੱਪਾਂ ਨਹੀਂ ਸੇਕਦਾ ਮੈਂ ਬਲੂ ਚਾਚੇ ਕੋਲ ਛਾਵਾਂ ਸੇਕਦਾ।
ਕਾਹਦੇ?
ਉਹ ਧੁੱਪਾਂ ਵੀ ਪਿਆ ਤਾ।
ਪਾਲਾ ਅੱਗ ਤਾਂ ਪੈਂਦੀ ਸਾਲੀ।
ਉਹ ਧੁੱਪਾਂ ਵਾ ਪਿਆ ਬਾਈ ਨੂੰ ਕਿਆ ਹੋ ਗਿਆ, ਜੱਗੇ ਨੂੰ ਕਿਆ, ਮੈਂ ਧੁੱਪਾਂ ਪਿਆ।
ਧੁੱਪਾਂ ਕਿੱਥੇ?
ਉਹ ਨਹੀਂ,
ਫੇਰ 5 ਮਿੰਟ ਬਾਅਦ ਛਾਵਾਂ ਨੱਠਿਆ।
ਉਹ ਹੁਣ ਤੱਕ ਇੱਥੇ ਗਿਆ ਟਾਈਮ ਤੋਂ ਪਤਾ
ਹੈਂ?
ਧੁੱਪਾਂ ਵਾਲਾ ਤਾਂ ਗਿਆ।
ਗਿਆ।
ਸਵੇਰੇ ਸਵੇਰੇ ਜੀ ਕਰਦਾ ਏ ਮਾੜੇ ਮੋਟਾ ਦੇਖਣ ਨੂੰ ਧੁੱਪ ਨੂੰ।
ਉਹ ਧੁੱਪਾਂ, ਮੇਰੀ ਗੱਲ ਸੁਣ, ਧੁੱਪਾਂ ਉਦਣ ਜਿੱਦਣ 2-3 ਦਿਨ ਪਹਿਲਾਂ ਠੰਡ ਜਿੱਦਣ ਐਹਣ ਜੀ ਪਈ ਐ, ਜਾਂ ਸਾਲੀ ਧੁੱਪਾਂ ਫੇਰ ਵੀ ਠੰਡ ਲੱਗਦੀ ਸੀ, ਹਵਾ ਠੰਡੀ ਚੱਲਦੀ ਸੀ, ਸਮਝਿਆ?
ਹਾਂ,
ਹੁਣ ਹਵਾ ਵੀ ਘਟ ਗਈ, ਹੁਣ ਧੁੱਪ ਚੁੱਭਦੀ ਐ।
ਸਹੀ ਗੱਲ ਆ।
ਹੈਂ, ਹੋਰ
ਹੋਰ ਫਿਰ ਕਿਵੇਂ ਚੱਲਦਾ ਕੰਮ ਕਾਰ?
ਵਧੀਆ ਕੰਮ ਤਾਂ ਸਾਡਾ ਆਹੀ ਹੈ ਵਾ, ਘਰ ਘਰ ਤੇ ਖੇਤ, ਖੇਤ ਤੇ ਘਰ।
ਹੂੰ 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 ਅੱਜ ਟੱਕਰਿਆ ਚਾਚਾ ਖਾਏ ਦਿਨਾਂ ਬਾਅਦ। ਕੱਲ ਵੀ ਦਿਖ ਗਿਆ ਤਾਂ, ਕੱਲ ਮਿਲਿਆ ਤਾਂ ਮੈਨੂੰ।
ਕੱਲ ਥੋੜਾ ਚਿਰ ਮਿਲਿਆ ਤੈਨੂੰ ਮੈਂ 5-4 ਮਿੰਟ, ਉਹ ਵੀ ਜਾਂਦਾ ਹੀ ਆਉਂਦਾ ਹੀ ਹੈਲੋ ਹਾਲੇ ਹੋਈ ਆ, ਹੈਲੋ ਹਾਏ ਹੈਲੋ ਹਾਏ ਹੋਈ ਹੈ।
ਹਾਂ ਚੱਲ ਹੈਲੋ ਹੈਲੋ ਵਾਲੇ ਵਧਾਈਆਂ ਹੀ ਦਿੱਤੀਆਂ ਚਾਚੇ ਨੇ, ਕਹਿੰਦਾ ਭਾਈ 18 ਤੇ 20 ਕਰਤਾ ਆਪਾਂ ਨੇ, ਉਹ ਵਧਾਈਆਂ ਦਿੱਤੀਆਂ ਇੱਕ।
ਵਾਹ,
ਚੱਲ ਵਧੀਆ ਵਧੀਆ, ਇੱਕ ਵਾਰੀ ਵੜਤਾ ਰੋਗ ਹੁਣ ਘੜੀ ਘੜੀ ਤੇ ਕਹਿੰਦਾ ਨਹੀਂ।
ਵਧੀਆ। ਉਹ ਆਪਣੇ ਰਸਤਿਆਂ ਦਾ ਪੰਗਾ ਪੈਂਦਾ, ਬਣਾਉਂਦਾ ਜਿੱਦਾਂ ਮਰਜ਼ੀ ਬਣਾ ਲਾ ਬਾਈ, ਠੀਕ ਨਹੀਂ ਯਾਰ?
ਸਹੀ ਗੱਲ ਆ। ਹੂੰ ਇੱਕ ਬੂਟਿਆਂ ਕਰਕੇ ਆਪਣੇ ਮਾਰ ਖਾਨੇ, ਨਹੀਂ ਤਾਂ ਚੱਲ ਖੇਤ ਰਸਤੇ ਵੀ ਕੋਈ ਨਾ, ਬੂਟਿਆਂ ਕਰਕੇ ਬਹੁਤ ਮਾਰ ਪੈਂਦੀ।
ਥੋੜਾ ਜਿਹਾ ਰਸਤਿਆਂ ਦਾ ਪੰਗਾ, ਇੱਕ ਤਾਂ ਰਸਤੇ ਪੂਰੇ ਨਹੀਂ ਹੈ।
ਕਹਿਣਾ ਪਹੀਆਂ ਦੇ ਆਲੇ ਦੁਆਲੇ ਲੱਗੇ ਪਏ ਆ,
ਉਹੀ ਗੱਲ, ਚੱਲ ਪਈਆਂ ਨੂੰ ਤਾਂ ਸਿੱਧਾ ਹੀ ਜਾਣਾ ਹੈ, ਠੀਕ ਹੈ?
ਉਹ ਜਾਣਾ ਜਿਕਣਾ ਸਾਈਡ ਸੂਟ ਦੇਣੀ ਪੈ ਜਾਂਦੀ ਆ। ਹਾਂ
ਸਾਈਡ ਨੂੰ ਤਾਂ ਸਾਲੇ ਇਹਨਾਂ ਨੂੰ ਵੀ ਦੇ ਹੁੰਦੀ, ਛੋਟੇ ਨੂੰ ਸਾਈਡ ਦੇ ਹੁੰਦੀ ਹੈ, ਥੱਲੇ ਉਤਰਨਾ ਪੈਂਦਾ ਖੇਤ ਮਾ।
ਆਹੋ ਇਹ ਵੀ ਆ। ਨਹੀਂ ਜਿੱਕਣਾ ਆਪਾਂ ਉਰੇ ਬੈਕ ਬੂਕ ਕਰ ਲੈਂਦੇ ਆ ਪਹੀਆਂ 'ਚ।
ਸਾਰੇ ਨੇ ਪਈਆਂ ਵੱਢਿਆ ਵੀਆਂ, ਸੱਚਾ ਕੋਈ ਨਹੀਂ ਹੈਗਾ, ਸਭ ਕਾਣੇ ਐ ਸਭ।
ਨਾ ਕਾਣੇ ਤਾਂ ਸਾਰੇ ਹੀ ਆ।
ਬਸ ਫਿਰ ਇਹ ਤਾਂ ਆਪਣੇ ਆਪ ਹੀ ਛੱਡਣੀ ਚਾਹੀਦੀ ਪਈ ਜਿੰਨੀ ਹੈਗੀ ਹੈ।
ਹੂੰ
ਬੰਦਾ ਆਪਣੇ ਖੇਤ ਮਾ ਤੇ ਦੋ ਕਰਾਹ ਮਾਰ ਦੋ ਮਿੱਟੀ ਦੇ, ਜੇ ਤੂੰ ਮੰਨ ਕੇ ਚੱਲ ਵੀ ਤੂੰ ਕਰਾਹ ਸਿੱਟਦਾ ਹੈ ਮਿੱਟੀ ਵੀ ਖੇਤ ਖਰਾਬ ਹੁੰਦਾ ਹੈ, ਆਪਣੇ ਆਪਣੇ ਬਰਾਬਰ ਹੀ ਹੋ ਗਿਆ।
ਹੂੰ ਹੂੰ
ਜੇ ਬੰਦਾ ਜਿਹੜੇ ਜਿਹਦੇ ਖੇਤ ਲੱਗਦੇ ਆ ਹਾੜੀ ਸਾਉਣੀ ਉਹਦੇ ਦੋ ਸੁਹਾਗੇ ਨਹੀਂ ਗਿੰਨੇ ਖੇਤ ਰਸਤੇ 'ਚ, ਪਹੀ ਉੱਚੀ ਦੀ ਉੱਚੀ ਵੀ, ਨਾ ਪਾਣੀ ਖੜੇ ਨਾ ਕੁਛ, ਆਪਣੇ ਆਪਣੇ ਖੇਤ ਦੇ ਬਰਾਬਰ ਬਰਾਬਰ ਬੰਦਾ ਆਪੇ ਸਵਾਰ ਦੇਵੇ, ਠੀਕ ਨਹੀਂ ਗੱਲ?
ਹੂੰ ਜੋ ਆਪੇ ਸਵਾਲ ਦਾ। ਸਹੀ ਸਹੀ ਗੱਲ ਆ ਤੇਰੀ।
ਫਿਰ ਰਸਤਾ ਖਰਾਬ ਹੋਣਾ ਹੀ ਨਹੀਂ।
ਹੁਣ ਇਹ ਤਾਂ ਹੈ।
ਪਰ ਸਾਡੇ ਲੋਕ ਕਹਿੰਦੇ ਵੱਢ ਲਈ ਥੜੇ ਨੂੰ, ਜੇ ਨੱਕਾ ਲਾਉਣਾ ਤਾਂ ਪਹੀ ਮਦੇ ਲਾਈਏ ਚੱਕ ਕੇ, ਹੈ ਕਿ ਨਹੀਂ?
ਹੂੰ ਹਾਂ ਵੀ ਵੱਢ ਲਈਏ ਬਸ ਬਸ ਬਸ, ਤਾਂ ਹੀ ਤਾਂ ਅੱਗੇ ਨਹੀਂ ਵੱਧਦੇ।
ਸਾਡੀ ਸੋਚ ਇੱਥੇ ਕਿ ਤੱਕਰ ਹੈ ਬਸ ਬਸ।
ਅੰਗਰੇਜ਼ ਸੋਚਦੇ ਆ ਇਹ ਦੂ ਉਲਟਾ ਆਪਾਂ ਤੇ।
ਰਸਤਾ ਸਵਾਰਨ ਦਾ ਪੁੰਨ ਹੈ, ਸਮਝਿਆ?
ਸਹੀ ਗੱਲ ਆ।
ਜਿਹੜੇ ਐਸਾ
ਆ ਹੁਣ ਸਵਾਰਿਆ ਪਿਆ।
ਹੁਣ ਦੇ ਸੰਤਾਂ ਬਾਰੇ ਤਾਂ ਬਹੁਤ ਕੁਝ ਸੁਣਦੇ ਆਪਾਂ, ਜਿਹੜੇ ਪੁਰਾਣੇ ਸੰਤ ਹੁੰਦੇ ਤੇ ਨਾ ਜਿਕਣਾ
ਹਾਂ ਹਾਂ
ਪੁਰਾਣੇ ਜਿਕਣਾ ਸੰਤ ਕਰਤਾਰ ਸਿੰਘ ਹੋ ਗਏ, ਸੰਤ ਬਾਬਾ ਪਿਆਰਾ ਸਿੰਘ ਹੋ ਗਏ, ਇਹਨਾਂ ਨੇ ਹੋਰ ਕੁਝ ਨਹੀਂ ਕਹਿਣਾ, ਇਹਨਾਂ ਨੇ ਕਹਿਣਾ ਭਾਈ ਰਸਤੇ ਸਵਾਰੋ।
ਪੁਰਾਣੇ ਆ, ਹਾਂ ਹਾਂ ਹਾਂ। ਅੱਛਾ, ਵੀ ਇਹੋ ਜਿਹੀਆਂ ਚੀਜ਼ਾਂ ਕਹਿਣੀਆਂ।
ਹਾਂ ਵੀ ਰਸਤੇ ਸਵਾਰੋ ਭਾਈ, ਜਿੱਥੇ ਨੂੰ ਆਪਾਂ ਨੇ ਲਖਣਾ, ਇਹ ਰਸਤੇ ਸਿਮਰ ਕੇ ਤਾਂ ਉੱਪਰਲਾ ਰਸਤਾ ਵੀ ਸਾਫ਼ ਆਪਣਾ, ਜੇ ਇੱਥੇ ਚੰਗਾ ਲਾਉਂਗੇ ਰਸਤਿਆਂ ਬਾਈ ਉੱਪਰ ਵੀ ਚੰਗੀ ਲੱਗਣੀ।
ਅੱਛਾ। ਹੂੰ ਸਹੀ ਗੱਲ ਆ, ਉੱਪਰ ਵੀ ਜਾਣਾ ਹੀ ਆ, ਉਹ ਵੀ ਤਾਂ ਰਸਤਾ ਹੀ ਆ।
ਗੱਲ ਤਾਂ ਠੀਕ ਆ ਉਹਨਾਂ ਦੀ ਹੈ। ਬਸ ਫਿਰ ਅਸਲੀ ਰਸਤਾ ਤਾਂ ਉਹ ਹੈ, ਕਹਿੰਦਾ ਇੱਥੇ ਰਸਤੇ ਸਰੋ ਤਾਂ ਸੁਰਗ ਦਾ ਰਸਤਾ ਮਿਲਣਾ ਹੈ।
ਹੂੰ ਸਹੀ ਗੱਲ ਆ ਬਾਈ।
ਹੁਣ ਵਾਲੇ ਬਾਬੇ
ਸੰਤ ਕਰਤਾਰ ਸਿੰਘ ਹੋ ਕੇ ਕਹਿੰਦੇ ਭਾਈ ਰਸਤੇ ਸਵਾਰੋ।
ਅੱਛਾ।
ਜੇ ਭਾਈ ਕੰਡਾ ਪਿਆ ਰਸਤੇ ਮੇ ਚੱਕ ਕੇ ਪਾਸੇ ਸਿੱਟ ਦੋ।
ਵੀ ਵੱਜੇ ਨਾ।
ਹਾਂ, ਰੋੜਾ ਪਿਆ ਪਾਸੇ ਪਾਸੇ ਰੱਖ ਦੋ ਇਹਨੂੰ। ਸਮਝਿਆ?
ਹੁਣ ਉਲਟਾ ਕੰਮ।
ਹਾਂ, ਆ ਤੈਂ ਬਾਂਹ ਇੱਕ ਸਾਲੀ ਕਿਹਾ ਕੱਢ ਕੱਢੀ ਸਾਲੀ ਹੋਰ ਆ ਲੈ ਆ ਪੁੱਠੇ ਪਾਸੇ ਨੂੰ ਕਰਿਆ ਵਾ ਕੰਮ। ਮੈਂ ਕਹੀ ਨਾ ਇੱਕ ਬਾਂਹ ਪਰ ਸਾਲੇ ਵਾਲ ਹੈਗੇ, ਇੱਕ ਪਰ ਹੈ ਨਹੀਂ।
ਉਹ ਟੈਟੂ ਬਣਾਤਾ ਭਾਈ, ਮੈਂ ਦੇਖਤਾ।
ਹੁਣ ਇਹ ਮੇਰੀ ਗੱਲ ਸੁਣ ਤੂੰ।
ਇਹ ਕਲਾਕਾਰੀ ਦੇਖ ਤੂੰ ਬੰਦੇ ਦੀ।
ਕਲਾਕਾਰੀ ਤਾਂ ਹੈ ਤਾਂ ਲੱਗਦਾ ਤਾਂ ਵਧੀਆ ਹੈ।
ਹਾਂ।
ਫੇਰ ਇਹਨੂੰ ਫਿਰ ਡੌਲਾ ਵੀ ਚਾਹੀਦਾ ਮਾੜਾ ਜਿਹਾ।
ਡੌਲਾ ਕਰ ਲਾਂਗੇ।
ਕਾਰ ਡੌਲਾ ਕਦ ਹੋਣਾ?
ਉਹ ਕਰ ਲੂੰਗੇ, ਐਡਾ ਕਿ ਠੀਕ ਆ ਚਾਚੇ।
ਇਹ ਹੱਡੀਆਂ ਪਰੇ ਵਾਹੀ ਜਾਂਦੇ ਹੁਣ ਆ ਕਿਤੇ ਘੋੜਾ ਸਾਲਾ ਬਾਂਹ ਦੀ ਇੰਨੀ ਚੌੜੀ ਗੱਗੇ ਵਰਗੀ, ਫੇਰ ਘੋੜਾ ਦੇਖਦਾ।
ਉਹ ਨਹੀਂ, ਐਡਾ ਕਿ ਠੀਕ ਆ।
ਲੈ ਹੁਣ ਵਾਲਾ ਘੋੜਾ ਬਣਾਇਆ ਵਧੀਆ ਬੰਦੇ ਨੇ।
ਆਹ ਦੇਖ ਤੂੰ ਥੱਲੇ ਵਾਲੀ ਜਿਹੜੀ ਫੋਟੋ ਆ, ਇਹ ਵੀ ਮੇਰੀ ਓ ਬਣਾਈ ਆ। ਉੱਪਰ ਬੈਠੇ ਦੀ,
ਆਹੋ ਦੇਖਦੀ ਆ, ਠੀਕ ਹੈ, ਵਧੀਆ ਬਣਿਆ ਪਿਆ।
ਕੰਮ ਵਧੀਆ।
ਕੰਮ ਵਧੀਆ, ਪਰ ਉਹ ਥੋੜਾ ਜਿਹਾ ਹੁਣ
ਕਲਾਕਾਰੀ ਆ। ਹਾਏ।
ਥੋੜਾ ਛਿੱਕੇ ਲੈ।
ਦੇਖੀ।
ਤੇਰਾ ਨਾ ਆਹ ਜਿਹੜਾ ਹੁਣ ਆਹ ਜਿਹੜਾ ਆਹ ਚੌੜੀ ਚੌੜਾ ਹੁੰਦਾ, ਫੇਰ ਦੇਖਦਾ ਘੋੜੇ ਦਾ ਕਿਆ ਗੱਲ ਬਣੀ।
ਚੌੜੀ ਹੁੰਦੀ। ਤੇ ਹੋਰ ਇਹਦਾ ਗਰਦਨ ਹੀ ਹੁਣ ਲੱਗਦੇ ਭਰੂਗੇ ਸਰੀਰ।
ਫੇਰ ਘੋੜਾ ਗੋਇਲ ਚੌੜਾ ਹੋ ਜਾਊਗਾ।
ਹਾਂ।
ਉੱਕਣਾ ਹੀ।
ਹਾਂ, ਉਹਦਾ ਥੋੜੀ ਕੋਈ ਚੱਕਰ ਆ, ਜ਼ਿਆਦਾ ਨਹੀਂ।
ਅੱਛਾ, ਜੇ ਘੋੜੇ ਦੀ ਆਹ ਮਾਸ ਜਿਹਾ ਫਟਣ ਲੱਗ ਗਿਆ ਨਾਲ ਇਹਨੂੰ ਬਾਲ ਜੇ।
ਨਹੀਂ, ਇਹ ਨਹੀਂ, ਇਹ ਹੁਣ ਮੈਂ ਹੱਥ ਨਹੀਂ ਹਿਲਾਉਣਾ।
ਹਾਂ,
ਜੇ ਮੈਂ ਹੁਣ ਪੰਪ ਕਰੀ ਗਿਆ, ਇਹਨੂੰ ਕੰਮ ਲਈ ਗਿਆ, ਵਜਨ ਚੱਕ ਲਿਆ।
ਘੋੜਾ ਕਿਤੇ ਖੱਚਰ ਬਣ ਜਾਵੇ।
ਘੋੜਾ ਦਾ ਖੱਚਰ ਬਣ ਜਵੇ ਕਿਤੇ। ਹੁਣ ਘੋੜਾ ਬਹੁਤ ਕੰਮ ਦਾ ਲੱਗਦਾ ਤੇਰੇ ਕੱਦ ਕਾਠ ਨਾਲ ਹੈ ਕਿ ਨਹੀਂ?
ਕਿਤੇ ਕਿਤੇ ਇੱਕ ਕੰਨ ਹੈ
ਆ ਦੇਖ ਆ ਦੇਖ, ਮੋਢੇ ਬਣਾਇਆ ਦਾ ਮੈਂ, ਮੋਢੇ ਬਣਾਇਆ ਦਾ ਉਰੇ, ਮੋਢੇ ਪਰ ਤਾਂ ਇਹ 8ਵੀਂ ਚ ਬਣਾਇਆ ਦਾ, ਉਰੇ ਆ ਗਿਆ।
ਕਿਤੇ ਘੋੜੇ ਦੀ ਖੱਚਰ ਬਣ ਜਵੇ ਥੋੜੀ ਬਾਅਦ ਬਣ। ਆਹ ਦੇਖ ਮੋਢੇ 'ਤੇ ਦੇਖ, ਦੇਖ ਲੈ, ਦੇਖਦਾ। ਹਾਂ, ਉਰੇ ਆ ਗਿਆ ਯਾਰ ਇਹ ਬੰਦਾ ਦੀ ਕੂੜੀ ਥੱਲੇ ਆ ਜਾਣਾ ਇਹਨੇ, ਕੂੜੀ ਥੱਲੇ ਆ ਜਾਣਾ।
ਹੈ ਜਿਹੜੇ ਹਿਸਾਬ ਨਾਲ ਹੁੰਦੇ ਨਾ, ਉਹ ਚੌੜਾ ਹੋਇਆ ਨਾ ਇਹਦਾ ਬਾਂਹ ਵੀ ਦੇਖ, ਪਰ ਉਹ ਐ ਤਾਂ ਨਹੀਂ ਪਟਿਆ ਤਾਂ ਨਹੀਂ।
ਉਹ ਚੌੜਾ ਦਾ ਹੋ ਗਿਆ, ਫਟਿਆ ਨਹੀਂ ਹੈਗਾ।
ਆ ਪਟਿਆ ਪੜਦਾ ਨਹੀਂ, ਚੋੜਾ ਹੋ
ਜਦ ਯਾਰ ਪੈਂਟਿੰਗ ਦਾ, ਜਦ ਦੀ ਪੈਂਟਿੰਗ ਦਾ ਯਾਰ ਹੁਣ ਦੀ ਪੈਂਟਿੰਗ ਦਾ ਬਹੁਤ ਫਰਕ ਹੈ।
ਆ ਤੂੰ ਆ ਦੇਖ ਤੂੰ ਚਾਚੇ,
ਯਾਰ। ਯਾਰ ਮੇਲਿਆਂ ਮੈਂ ਬਣਾਏ ਤੇ ਕਿਆ ਕੁਆਲਿਟੀ ਦੀ,
ਜਾਂ ਤਾਂ ਮੇਲਿਆਂ ਮੈਂ ਕੱਲਾ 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 ਸੂਈ ਲਈ ਬੈਠਾ ਤਾਂ ਐ।
ਹਾਂ
ਕਿਆ ਕੁਆਲਿਟੀ।
ਕੋਈ ਕਹਿੰਦਾ ਮੇਰੇ ਸ਼ੇਰ ਵਾਦੇ ਪੱਟ ਪਰ, ਕੋਈ ਕਹਿੰਦਾ ਮੇਰੇ ਮੋਰ ਨਹੀਂ ਵਾਦੇ, ਹੈ ਕਿ ਨਹੀਂ?
ਦੇਖ ਲੈ, ਮੋਰ ਨਹੀਂ ਬਣਾ ਦੇ। ਤੂੰ ਇੰਨਾ ਦੇਖ ਲੈ ਚਾਚੇ, ਜਦ ਦੇ ਟਾਈਮ ਬਿਮਾਰੀਆਂ ਵੀ ਘੱਟ ਦੀ, ਇੱਕ ਦੂਏ ਦੀ ਸੂਈ ਉਹੀ ਚੱਲੀ ਜਾਂਦੀ ਤੀਆਂ।
ਹਾਂ, ਹੁਣ ਨਵੀਂ ਲੱਗਦੀ, ਹੁਣ ਨਵੀਂ ਲੱਗਦੀ ਹੋਣੀ ਹੈ, ਸਭ ਨਵਾਂ ਲੱਗਣਾ।
ਹੁਣ ਦੇਖ ਸਾਰਾ ਕੁਛ ਟੋਟਲੀ ਨਵਾਂ ਲੱਗਾ, ਸਾਰਾ ਕੁਛ।
ਆਹੋ ਫਿਰ
ਮਸ਼ੀਨ ਵੀ ਐਨ ਰੈਪ ਕਰਕੇ ਤਾਂ ਲਾਉਣੇ ਹੱਥ, ਗਲਵਸ ਪਾ ਕੇ
ਹਾਂ ਨਹੀਂ, ਘੋੜਾ ਤੇਰਾ ਵਧੀਆ ਬਣਾਇਆ ਵਾ, ਤੇਰੀਆਂ ਬਾਹਾਂ ਨਹੀਂ ਮੈਨੂੰ ਪਿਛਲੀਆਂ ਮੋਟੀਆਂ ਲੱਗੀਆਂ।
ਕਰ ਦਿੰਨੇ ਮੋਟੀਆਂ। ਹੁਣ ਖਾਣਾ ਪੀਣਾ ਜ਼ੋਰ ਦਿੰਨੇ ਹੈਂ।
ਖਾ ਲੈ, ਆਹੋ ਖਾ ਲੈ ਖਾ ਲੈ ਖਾ ਲੈ।
ਉਹ ਹੁਣ ਵਜਨ ਵੀ ਬਹੁਤ ਟੁੱਟਿਆ ਹੋਇਆ ਘੋੜੇ 'ਤੇ ਬਹਿਣੇ ਕਰਕੇ ਨਾ, 10 ਕਿਲੋ weight ਘਟ ਗਿਆ ਮੇਰਾ।
ਭਾਈ ਸਾਲਾ ਘੋੜੇ ਟੁੱਟਣਾ ਚਾਹੀਦਾ ਤੈਨੂੰ ਖਿੱਚ ਕੇ, ਤੂੰ ਕਹਿੰਦਾ ਮੇਰਾ ਟੁੱਟ ਗਿਆ।
ਉੱਪਰ ਉੱਪਰ ਬਹਿ ਕੇ ਹਿੱਲਦਾ ਸਰੀਰ।
ਲੈ ਲੈ, ਹਿਲਦਾ ਸਰੀਰ
ਚੱਲ ਤੂੰ ਬੈਠ, ਤੈਨੂੰ ਦਿਖਾਵਾਂ ਸਹੀ ਤੋੜ ਕੇ ਵਜਨ।
ਤੋੜਨਾ
ਗੱਗੇ ਦਾ ਵਜਨ ਹੀ ਨਹੀਂ ਚੱਕਦਾ, ਨਹੀਂ ਇਹਦਾ ਤੋੜ ਦੇਣਾ
ਮੇਰਾ ਤੋੜ,
ਮੈਂ ਯਾਰ ਗੱਗੇ ਨੂੰ ਬਿਠਾ ਲਾ,
ਤਾਂ।
ਮੇਰਾ ਤੋੜ।
ਇਹਦਾ ਤੋੜ ਚਾਹੇ ਤਿੰਨੇ ਜੋੜ ਲਾ।
ਇਹਦੇ ਵਾਸਤੇ ਉਹ ਇਹਦੇ ਵਾਸਤੇ ਤਾਂ ਥੈਰੋ ਲਿਆਉਣਾ ਪੈਣਾ ਉੱਥੇ ਤੇ, ਜਿਹੜੇ ਐਡੇ ਐਡੇ ਆ ਉਹਨਾਂ ਦੇ ਅੰਗਰੇਜ਼ਾਂ ਦੇ ਘੋੜੇ, ਉਹਦੇ 'ਤੇ ਬਿਠਾ ਹੋਣਾ ਇਹ।
ਨਾ ਤੋੜ ਦੂਗਾ ਬੇਨ ਘੋੜਾ।
ਹਾਂ ਮੇਰਾ ਯਾਰ ਤੈਨੂੰ ਮੈਂ ਦੱਸ, 70 ਕਿਲੋ weight ਦਾ ਚਾਚੇ,
ਹਾਂ ਹਾਂ, ਤੋੜਦਾ ਵਜਨ ਦਾ ਘੋੜਾ।
ਹੂੰ
ਹੁਣ ਮੇਰਾ 60 ਤੋਂ ਲੱਗਤਾ, ਤਾਂ ਹੀ ਤਾਂ ਮੈਂ ਬਹਿਣ ਤੇ ਹਟ ਗਿਆ
ਹੂੰ ਫੇਰ
ਘੋੜਾ ਵਜਨ ਤੋੜਦਾ ਬਾਈ।
ਹੁਣ।
ਤੂੰ ਕਾ ਫੇਰ ਤੇਰੇ ਡੌਲੇ ਕਿੱਥੇ ਬਦਲਨੇ ਉਹ?
ਫਿਰ ਉਹੀ ਤਾਂ ਚੱਕਰ ਹੈ, ਹੁਣ ਮੈਂ ਤਾਂ ਹੀ ਬਹਿੰਦਾ ਨਹੀਂ, ਤੋਰਾ ਫੇਰਾ ਹੀ ਉਹ ਦੂਏ ਬਹਿੰਦੇ ਆ ਹੁਣ, ਛੋਟੇ ਪੰਚ ਨਹੀਂ,
ਹੂੰ ਆਹੋ, ਪੰਚ ਨਹੀਂ ਜਾਂਦੇ ਸੀ ਲਈਆਂ ਆਉਂਦੇ ਦੋਏ।
ਉਹੀ ਲਈ ਫਿਰਦੇ ਆ ਹੁਣ ਦੋਹੇ।
ਵਧੀਆ ਵਧੀਆ।
ਵਧੀਆ ਹੈ।
ਤੂੰ ਕਲਾਕਾਰੀ ਦੱਸ ਬਾਈ ਮੁੰਡੇ ਦੀ।
ਕਲਾਕਾਰੀ ਤਾਂ ਬਹੁਤ ਵਧੀਆ।
ਕੰਮ ਸਿਰਾ।
ਕਲਾਕਾਰੀ ਇਹ ਵੀ ਵਧੀਆ ਹੈ। ਕਲਾਕਾਰੀ ਜਿਹੜਾ ਉਹਨੇ ਆਪਣਾ ਪਵਾਇਆ ਹੈ ਸਾਲਾ ਲਵਪ੍ਰੀਤ ਨੇ।
ਲਵਪ੍ਰੀਤ ਨੇ? ਉਹਦਾ ਹੀ ਆ ਇਹ।
ਉਹਦਾ ਹੀ ਹੈ।
ਉਹ ਸੇਮ ਹੀ ਆ।
ਬਾਈ ਸਾਲੀ ਅੱਖਾਂ ਉਹਦੇ ਚੱਲ ਹੁਣ ਜਿਹਦੇ ਅੱਖਾਂ ਕਾਲੀਆਂ ਹੋਣ ਦੇ ਘੋੜੇ ਦੀਆਂ, ਉਹਦੇ ਅੱਖਾਂ ਵੀ ਸਾਲੀਆਂ ਨੀਲੀਆਂ ਪਈਆਂ।
ਹਾਂ। ਹਾਂ, ਬਹੁਤ ਸੋਹਣਾ ਲੱਗਦਾ।
ਇਹੀ ਬੰਦੇ ਨੇ ਬਣਾਇਆ ਹੈ?
ਹਾਂ, ਉਹਨੇ ਮੁੰਡੇ ਨੇ। ਆਪਣਾ ਆਡੀਓ ਆ, ਗੱਗੇ ਵੀਰੇ ਤੇ ਵੀ ਬਣਾਉਣਾ। ਇਹਨੇ ਵੀ ਬਾਂਹ ਸਾਰੀ ਕਾਲੀ ਕਰਾਉਣੀ ਹੁਣ।
ਅੱਛਾ।
ਹਾਂ।
ਠੀਕ ਹੈ।
ਹੁਣ ਪਤਾ ਮੈਂ ਤਾਂ ਬਣਵਾਇਆ, ਮੈਂ ਤਾਂ ਬਣਾਉਣਾ ਤਾਂ ਬਹੁਤ ਟਾਈਮ ਦਾ ਏ। ਇੱਕ ਤਾਂ ਹੁਣ ਰੋਪੜੇ ਆ।
ਕਿੱਥੇ ਤੋਂ ਆਇਆ ਇਹ? ਰੋਪੜ ਮੁੰਡਾ ਹੈ?
ਹਾਂ, ਉਹਦੇ ਪਿੰਡ ਦਾ ਹੀ ਆ ਮੁੰਡੇ ਰਾਮਗੜ੍ਹੀਏ ਦੇ।
ਅੱਛਾ, ਉੱਥੇ ਦਾ ਹੀ ਆ।
ਉਹੀ ਪਿੰਡ ਦਾ।
ਕਿੰਨਾ ਖਰਚਾ ਆ ਗਿਆ?
ਇਹ ਲੱਗ ਗਿਆ 11,000 ਰੁਪਈਆ।
ਫੇਰ ਥੋੜੇ ਘੋੜੇ ਦਾ ਆਉਂਦੇ 1.5-1.5 ਲੱਖ ਦੇ, 2-2 ਲੱਖ ਦੇ।
ਹਾਂ।
ਪਛੇਰੀਆਂ ਜੀ, ਪਛੇਰੇ ਜੀ।
ਹਾਂ।
ਹੁਣ ਇਹਦੇ ਪਰ ਤਾਂ ਬਾਂਹ ਪਰ ਐਡਾ ਘੋੜਾ ਲੈ ਲਿਆ, ਹੋਰ ਤੁਹਾਨੂੰ ਰੱਬ ਚਾਹੀਦਾ 10,000 ਚ। ਹੋ।
ਹਾਂ, ਇਹ ਵੀ 24 ਘੰਟੇ ਨਾਲ ਰਹੂੰਗਾ ਹੁਣ।
ਨਾ ਨਾ, ਵਧੀਆ।
ਜਿਕਣਾ ਕਹਿੰਦਾ, ਸੁਰਗਾਂ ਨੂੰ ਜਾਊ ਲਾਲ ਪਰੀ, ਉਹ ਕੰਮ ਆ ਹੁਣ, ਇਹ ਵੀ ਨਾਲੇ ਜਾਊ ਕਿ ਨਹੀਂ?
ਆਪਣੇ ਸ਼ੌਂਕ ਆਪਣੇ।
ਕੀੜਾ ਬਸ। ਸ਼ੌਂਕ ਆ।
ਠੀਕ ਨਹੀਂ ਗੱਲ?
ਚੱਲ ਸ਼ੌਂਕ ਆ। ਮਾੜੇ ਨਸ਼ੇ ਨਾਲੋਂ ਤਾਂ ਠੀਕ ਹੀ ਆ ਇਹ।
ਵਧੀਆ।
ਇਹ ਚੀਜ਼ਾਂ ਠੀਕ ਆ।
ਵਧੀਆ।
ਪੂਰੀਆਂ ਕਰਨੀਆਂ ਚਾਹੀਦੀਆਂ। ਹੈ ਰੀਝ ਬਹੁਤ ਟਾਈਮ ਦੀ ਆ। ਇਹ ਲੋਟ ਆਇਆ ਪਰ ਰਾਟ ਬਹੁਤ ਪਏ ਆ। ਪੰਗਾ ਤਾਂ ਲੈ ਲਿਆ ਹੈ।
ਤਕਲੀਫ ਹੁੰਦੀ ਆ?
ਬਹੁਤ।
ਅੱਛਾ।
ਤਕਲੀਫ ਤਾਂ ਹੋਣੀ ਓ ਆ। ਜਿਹੜੀਆਂ ਆਹ ਸਾਈਡਾਂ ਪਰ ਨੀ ਆਹ ਕਾਲੀ ਕਾਲੀ ਜੀ ਆਹ ਕਰੀ ਵੀ ਡੈਕੋਰੇਸ਼ਨ ਜੀ, ਇਹਨੇ ਰਾਟ ਪਵਾਏ, 26 ਸੂਈਆਂ ਚੱਲਦੀਆਂ।
ਹਾਂ। ਬਾਹੇ ਪਾ ਦਿੰਦੇ ਮਸ਼ੀਨ 'ਚ।
ਮਸ਼ੀਨ 'ਚ ਬਾਹੇ ਪਾ।
ਉਹ ਮਸ਼ੀਨ ਹੋਣੀ ਜਿਹੜੀ ਪਾਉਂਦੀ ਆ ਇਹ।
ਇੰਨੇ ਹੈਗਾ, ਇੰਨੀ ਕਾ।
ਬਾਹ ਕਢਾਈ ਆਪ ਕਰਨੀ ਉਹਦੀ।
ਹਾਂ।
ਹੈਂ?
ਹਾਂ, ਛਾਪਾ ਲਾ ਦੇਣਾ ਯਾਰ, ਉਹ ਚੋਂ ਕੱਢ ਕੇ ਪ੍ਰਿੰਟ ਲਾਤਾ, ਉਹਦੇ ਉੱਪਰ ਸਾਰੀ ਮਸ਼ੀਨ ਨਾਲ ਚੱਲਣਾ।
ਉਹਦੇ ਬਾਅਦ ਚੱਲਣੀ ਆ ਰੰਗ ਭਰਾਈ।
ਹਾਂ, ਰੰਗ ਭਰਾਈ।
ਪਹਿਲਾਂ ਛਾਪਾ ਲਾ ਦੇਣਾ।
ਛਾਪਾ ਲਾ ਦੇਣਾ।
ਠੀਕ ਹੈ।
ਬਾਕੀ ਦੇਖ ਲਈ, ਮੈਂ ਬਲੌਗ ਪਾਉਣਾ, ਬਣਾਇਆ ਪਿਆ ਬਾਈ ਦੇ ਮੁੰਡੇ ਦਾ ਉਹਦਾ। ਸਾਰਾ ਹੀ ਬਣਦੇ ਦਾ ਟੈਟੂ ਤੇ ਰੋਂਦੇ ਦਾ ਵੀ ਹੈਗਾ ਮੇਰੇ ਵਿੱਚ। ਤੇ ਚਲੋ ਠੀਕ ਆ ਬਾਈ, ਤੇ ਇਹ ਗੱਲਾਂ ਬਾਤਾਂ ਸਾਡੀਆਂ ਭਾਈ, ਹੁਣ ਬਹਿਨੇ ਆ ਚਾਚੇ ਨਾਲ ਕੋਲ, ਲਾਉਨੇ ਰੌਣਕਾਂ।